ਕੰਗਣਾ ਦੇ ਚਪੇੜ ਪੈ ਗਈ, ਸਾਡੇ ਬੜੇ ਪ੍ਰਚਾਰਕ, ਬੜੇ ਬੁੱਧੀਜੀਵੀ, ਫੇਸਬੁੱਕੀ ਵਿਦਵਾਨ ਬੜੇ ਬੋਲੇ ਬਈ, ਨਾ ਜੀ ਨਾ, ਕੁਲਵਿੰਦਰ ਕੌਰ ਨੇ ਗਲਤ ਕਰਤਾ, ਇਹ ਵਰਦੀ 'ਚ ਐ ਨਹੀਂ ਕਰਨਾ ਸੀਗਾ, ਵਰਦੀ ਤਾਂ ਬਹੁਤ ਕੰਮ ਹੋ ਜੂ, ਸਾਨੂੰ ਸਿੱਖਾਂ ਨੂੰ ਗਾ ਜੋਬ ਨਹੀਂ ਮਿਲਣੀ ਇੱਥੇ, ਸਾਡੇ ਤੇ ਉਂਗਲੀ ਖੜੀ ਹੋ ਜੂ। ਹੁਣ ਮੈਂ ਪੁੱਛਦਾ ਆ, ਪਹਿਲਾਂ ਹਰਿਆਣੇ ਵਿੱਚ ਇੱਕ ਸਿੱਖ ਨੂੰ, ਆਮ ਸਿੱਖ ਨੋਰਮਲ ਖੜਾ ਸੀਗਾ ਸਟਾਪ ਦੇ ਉੱਤੇ, ਲਾਈਟਾਂ ਤੇ ਖੜਾ ਆ, ਉਹਨੂੰ ਖਾਲਿਸਤਾਨੀ ਕਹਿ ਕੇ ਚੜਾਇਆ ਜਾਂਦਾ ਆ। ਬਾਅਦ 'ਚ ਉਹ ਕੋਈ ਰਿਐਕਟ ਨਹੀਂ ਕਰਦਾ ਗਾ, ਕਿਉਂਕਿ ਇਹ ਮਾਣ ਮਹਿਸੂਸ ਕਰਦੇ ਹੁਣ ਲੋਕ, ਲੋਕਾਂ ਨੂੰ ਸਮਝ ਆਈ ਗੱਲ। ਪਰ ਫਿਰ ਉਹਦੇ ਗਲ ਪੈਂਦੇ ਆ ਕੇ ਉਹਨੂੰ ਕੁੱਟ-ਕੁੱਟ ਕੇ ਜ਼ਖਮੀ ਕਰਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਕੀ ਗਿੱਲ ਤੇ ਇੱਕ ਵਾਰੀ ਫੇਰ ਤੋਂ ਲਾਈਵ ਤੁਹਾਡੇ ਨਾਲ ਫੇਸਬੁੱਕ ਤੇ। ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦਿਲੋਂ ਅਰਦਾਸ, ਮਾਲਕ ਤੁਹਾਨੂੰ ਖੁਸ਼ ਰੱਖੇ, ਤੰਦਰੁਸਤੀ ਦੇਵੇ। ਆਜੋ ਜੁੜਦੇ ਆ, ਕੁਝ ਗੱਲਬਾਤਾਂ ਕਰਨੀਆਂ ਆ। ਕਿ ਸਾਡੇ ਵਿਦਵਾਨ ਲੋਕ ਆ, ਬੜੇ ਦਲੇਰ ਆ punjabi ਸਾਡੇ ਲੱਤਾਂ ਖਿੱਚਣ ਨੂੰ, ਤਾਂ ਅੱਜ ਆਪਾਂ ਉਹ 'ਤੇ ਗੱਲਬਾਤ ਕਰਨੀ ਆ। ਜਦੋਂ ਕੰਗਣਾ ਦੇ ਚਪੇੜ ਵੱਜੀ ਆ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਤੇ ਸਾਡੇ ਬੜੇ ਹੀ ਬੁਲਾਰੇ ਨਿਕਲ ਕੇ ਆਏ, ਬੜੇ ਹੀ ਦੇਸ਼ ਪ੍ਰੇਮ, ਦੇਸ਼ ਭਗਤੀ ਉਹਨਾਂ ਨੂੰ ਚੇਤੇ ਆਈ ਆ। ਆਪਾਂ ਗੱਲਬਾਤ ਕਰਨੀ ਹੈ ਅੱਜ ਉਹਦੇ ਮੁੱਦੇ ਉੱਤੇ। ਪਰ ਅੱਜ ਆਪਾਂ ਯਾਦ ਕਰਾਂਗੇ ਭਾਈ ਅਵਤਾਰ ਸਿੰਘ ਖੰਡਾ ਨੂੰ, ਜਿਹਨਾਂ ਦੀ ਸ਼ਹਾਦਤ ਦਿਨ ਆ, ਜਿਹਨੂੰ ਇੰਗਲੈਂਡ ਦੀ ਧਰਤੀ ਦੇ ਉੱਤੇ ਪਤਾ ਨਹੀਂ ਕਿਹੜੇ ਹਾਲਾਤ ਬਣੇ ਹੋਣੇ ਆ ਤੇ ਕਿਹੜੇ ਹਾਲਾਤਾਂ ਦੇ ਚੱਲਦਿਆਂ ਉਹਨਾਂ ਨੂੰ ਸ਼ਹਾਦਤ ਦਾ ਜਾਮ ਪੀਣਾ ਪੈ ਗਿਆ। ਤੇ ਅੱਜ ਉਹਨਾਂ ਦੀ ਬਰਸੀ ਮਨਾਈ ਆ ਸ਼੍ਰੋਮਣੀ ਕਮੇਟੀ ਨੇ, ਬਹੁਤ ਸਾਰੇ ਭੈਣ ਭਰਾ ਉੱਥੇ ਹਾਜ਼ਰ ਵੀ ਹੋਏ। ਤੇ ਸਾਡਾ ਕੇਂਦਰੀ ਸਿੱਖ ਅਜਾਇਬ ਘਰ ਆ, ਤੇ ਉੱਥੇ ਉਹਦੀ ਤਸਵੀਰ ਤੇ ਭਾਈ ਹਰਦੀਪ ਸਿੰਘ ਨਿੱਝਰ ਦੀ ਤਸਵੀਰ ਲਾਉਣ ਦਾ ਫੈਸਲਾ ਕੀਤਾ ਆ। ਤੇ ਜਿਹੜਾ ਬਹੁਤ ਚੰਗਾ ਆ ਕਿ ਮਾਣ ਮੱਤਾ ਜਿਹੜਾ ਇਤਿਹਾਸ ਆ ਸਾਡਾ, ਤੇ ਉੱਥੇ ਸਾਡੇ ਭਾਈ ਸਾਹਿਬ ਦੀ ਤਸਵੀਰ ਲੱਗੂਗੀ ਤੇ ਬਹੁਤ ਚੰਗੀ ਗੱਲ ਆ। ਗਾਂਹ ਜਿਹੜੇ ਸਾਡੇ ਬੱਚੇ, ਸਾਡੀਆਂ ਨਸਲਾਂ ਆਉਣਗੀਆਂ, ਉਹ ਵੇਖਣਗੀਆਂ ਕਿ ਸਾਡੇ ਜਿਹੜੇ ਯੋਧੇ ਸੀਗੇ, ਸ਼ਹੀਦ ਸੀ, ਉਹ ਇੱਦਾਂ ਹੀ ਦਿਖਦੇ ਸੀਗੇ। ਹੁਣ ਆਪਾਂ ਗੱਲਬਾਤ ਕਰਨੀ ਆ ਕੰਗਣਾ ਦੇ ਚਪੇੜ ਪਈ। ਕੰਗਣਾ ਦੇ ਚਪੇੜ ਪੈ ਗਈ, ਸਾਡੇ ਬੜੇ ਪ੍ਰਚਾਰਕ, ਬੜੇ ਬੁੱਧੀਜੀਵੀ, ਫੇਸਬੁੱਕੀ ਵਿਦਵਾਨ ਬੜੇ ਬੋਲੇ ਬਈ, ਨਾ ਜੀ ਨਾ, ਕੁਲਵਿੰਦਰ ਕੌਰ ਨੇ ਗਲਤ ਕਰਤਾ, ਇਹ ਵਰਦੀ 'ਚ ਐ ਨਹੀਂ ਕਰਨਾ ਸੀਗਾ, ਵਰਦੀ ਤਾਂ ਬਹੁਤ ਕੰਮ ਹੋ ਜੂ, ਸਾਨੂੰ ਸਿੱਖਾਂ ਨੂੰ ਗਾ ਜੋਬ ਨਹੀਂ ਮਿਲਣੀ ਇੱਥੇ, ਸਾਡੇ ਤੇ ਉਂਗਲੀ ਖੜੀ ਹੋ ਜੂ, ਬੜਾ ਕੁਝ ਬੋਲਿਆ ਗਿਆ ਹੈ। ਹੁਣ ਮੈਂ ਪੁੱਛਦਾ ਆ, ਪਹਿਲਾਂ ਹਰਿਆਣੇ ਵਿੱਚ ਇੱਕ ਸਿੱਖ ਨੂੰ, ਆਮ ਸਿੱਖ ਨੋਰਮਲ ਖੜਾ ਸੀਗਾ ਸਟਾਪ ਦੇ ਉੱਤੇ, ਲਾਈਟਾਂ ਤੇ ਖੜਾ ਆ, ਉਹਨੂੰ ਖਾਲਿਸਤਾਨੀ ਕਹਿ ਕੇ ਚੜਾਇਆ ਜਾਂਦਾ ਆ। ਬਾਅਦ 'ਚ ਉਹ ਕੋਈ ਰਿਐਕਟ ਨਹੀਂ ਕਰਦਾ ਗਾ, ਕਿਉਂਕਿ ਇਹ ਮਾਣ ਮਹਿਸੂਸ ਕਰਦੇ ਹੁਣ ਲੋਕ, ਲੋਕਾਂ ਨੂੰ ਸਮਝ ਆਈ ਗੱਲ। ਪਰ ਫਿਰ ਉਹਦੇ ਗਲ ਪੈਂਦੇ ਆ ਕੇ ਉਹਨੂੰ ਕੁੱਟ-ਕੁੱਟ ਕੇ ਜ਼ਖਮੀ ਕਰਦੇ ਆ, ਹੈਂ, ਦਸਤਾਰ ਦੀ ਬੇਅਦਬੀ ਕਰਦੇ ਆ, ਕੇਸਾਂ ਦੀ ਬੇਅਦਬੀ ਕਰਦੇ ਆ। ਪਰ ਸਾਡੇ ਕੋਈ ਵੀ ਮੰਨ ਲਓ ਕਹੀਏ ਆਪਾਂ, ਸਾਡੇ ਵਿੱਚੋਂ ਕੋਈ ਬੰਦਾ ਬੋਲਿਆ ਨਹੀਂ ਜਿਹਦਾ ਫਰਜ਼ ਹੈਗਾ। ਵੋਟਾਂ ਕੁਝ ਦਿਨ ਪਹਿਲੇ ਪੈ ਕੇ ਹਟੀਆਂ ਆ। ਇਹ ਤਾਂ ਮੁੱਦੇ ਪਹਿਲਾਂ ਸੀਗੇ ਕਿ ਪੰਜਾਬ ਤੇ ਆਹ ਕਰਾਂਗੇ, ਕੌਮ ਤੇ ਆਹ ਕਰਾਂਗੇ, ਇਹ ਤਾਂ ਪਹਿਲ ਦੇ ਆਧਾਰ ਤੇ ਗੱਲਾਂ ਹੋ ਰਹੀਆਂ ਸੀਗੀਆਂ। ਪਰ ਵੋਟਾਂ ਪਈਆਂ, ਵੋਟਾਂ ਲਈਆਂ, ਤੇ ਕੌਣ ਕਿਹਦੇ ਯਾਦ ਆ ਬਾਈ?
ਹਜੇ ਇਹ ਘਟਨਾ ਠੰਡੀ ਹੋਈ ਨਹੀਂ ਸੀਗੀ, ਹਜੇ ਦੋਸ਼ੀ ਫੜੇ ਸੀਗੇ ਤੇ ਉਧਰ ਬਿਹਾਰ ਚ ਬਕਸਰ ਦੇ ਵਿੱਚ ਇਹ ਘਟਨਾ ਹੋ ਜਾਂਦੀ ਆ। ਉੱਥੇ ਇੱਕ ਸਰਦਾਰ ਭਰਾ ਦੇ ਪੰਜ ਟਾਂਕੇ ਲੱਗਦੇ ਸਿਰ ਦੇ ਵਿੱਚ, ਉੱਥੇ ਵੀ ਇਹ ਕੁਝ ਕੀਤਾ ਜਾਂਦਾ ਆ। ਹਜੇ ਉਹ ਘਟਨਾ ਨੂੰ ਹਜੇ ਮੰਨ ਲਓ ਲੋਕਾਂ ਤੱਕ ਪਹੁੰਚੀ ਸੀਗੀ ਤੇ ਇੱਥੇ ਹਿਮਾਚਲ ਦੇ ਵਿੱਚ ਸਾਡਾ punjabi ਭਰਾ, ਉਹਦੇ ਪਰਿਵਾਰ ਦੇ ਜੀ ਬਾਹਰੋਂ ਆਏ ਆ, ਉਹ ਘੁੰਮਣ ਜਾਂਦੇ ਆ ਤੇ ਉੱਥੇ ਬਹਾਨਾ ਬਣਾ ਕੇ ਪਾਰਕਿੰਗ ਦਾ ਤੇ ਉੱਥੇ ਉਹਦੇ ਲੱਤਾਂ ਬਾਹਾਂ ਤੋੜਤੀਆਂ, ਸਿਰ ਤੇ ਜ਼ਖਮ ਕੀਤੇ ਆ। ਤੇ ਦੇਖੋ ਵੀ ਜਿਹੜੇ ਸਾਡੇ ਬਾਹਰੋਂ ਆਏ ਭੈਣ ਭਰਾ, ਜਿਹਨੇ ਸਿਰ ਤੋਂ ਇਹ ਲੋਕ ਚੱਲਦੇ ਆ, ਲੱਖਾਂ ਰੁਪਈਆ ਦਾ ਇਹਨੂੰ ਬਿਜ਼ਨਸ ਦਿੰਦੇ ਆ ਉਹ। ਤੇ ਅੱਜ ਇਹ ਲੋਕ ਇੰਨੇ ਹੰਕਾਰ ਗਏ ਕਿ ਉਹ ਕਹਿੰਦਾ ਮੈਨੂੰ ਕਹਿ ਰਹੇ ਸੀਗੇ, ਮੈਨੂੰ ਚੜਾ ਰਹੇ ਸੀਗੇ ਕਿ ਹੁਣ ਮਾਰੋ ਕੰਗਣਾ ਦੇ। ਤੇ ਮੈਂ ਪੁੱਛਦਾ ਆਪਣੇ ਆਪ ਨੂੰ, ਖਾਸ ਕਰਕੇ ਰਾਜੇ ਵੜਿੰਗ ਵਾਲੇ ਕਹਿੰਦੇ ਆ ਕਿ ਜੇ ਹਿੰਦੂਆਂ ਦੇ ਉੱਤੇ ਕੋਈ ਵਾਰ ਕਰੂਗਾ ਤਾਂ ਮੈਂ ਮੂਹਰੇ ਖੜੂੰਗਾ। ਭਾਈ ਹਿੰਦੂਆਂ ਦੇ ਕਿਹਨੇ ਵਾਰ ਕਰਨਾ ਇੱਥੇ? ਨਾਲੇ ਤੂੰ ਠੇਕਾ ਲਿਆ ਕਿਸੇ ਹਿੰਦੂ ਦਾ? ਇੱਥੇ ਹਿੰਦੂ, sikh ਹੈ, ਮਜ਼ਦੂਰ, ਕਿਸਾਨ, ਇਹਦਾ ਸਾਂਝ ਬਹੁਤ ਗੂੜ੍ਹੀ ਤੇ ਸੰਘਣੀ ਆ। ਇਹਦਾ ਤੁਹਾਡੇ ਵਰਗੇ ਲੀਡਰ ਆ ਜਿਹੜੇ ਜਿਹੜੇ ਬਣਾਉਟੀ ਲੀਡਰ ਕਹਿੰਦੇ ਆ ਮੈਂ, ਇਹ ਤਾਂ ਭਾਈ ਉਹ ਆ ਕੇ ਵਿੱਚ ਫੁੱਟਾਂ ਪਾਉਂਦੇ ਆ, ਵਿੱਚ ਉਹ ਆ ਕੇ ਸਾਰੇ ਪੰਗੇ ਪਾਉਂਦੇ ਆ। ਪਰ ਮੇਰਾ ਹੁਣ ਸਵਾਲ ਇਹ ਆ ਕਿ ਜਿਹੜੇ ਹਜੇ ਕੱਲ੍ਹ ਪਰਸੋਂ ਹੀ ਬੰਦੇ ਸੱਤ ਕਾਂਗਰਸ ਦੇ ਹੈ, ਦੋ ਸਾਡੇ ਆਜ਼ਾਦ ਭਾਈ ਸਾਹਿਬ, ਇੱਕ ਸਾਡੀ ਬੀਬੀ ਅਕਾਲੀ ਦਲ ਤੋਂ ਤੇ ਤਿੰਨ ਝਾੜੂ ਪਾਰਟੀ ਦੇ। ਮੌਕੇ ਦੀ ਸਰਕਾਰ ਹੈ ਝਾੜੂ ਵਾਲਿਆਂ ਦੀ, ਕਿ ਕੋਈ ਇੱਕ ਕੁਲਦੀਪ ਸਿੰਘ ਧਾਲੀਵਾਲ ਦਾ ਬਿਆਨ ਆਇਆ ਐਨ ਆਰ I ਭਰਾ ਨੂੰ ਲੈ ਕੇ ਕਿ ਅਸੀਂ ਚਿੱਠੀ ਲਿਖਾਂਗੇ ਮੁੱਖ ਮੰਤਰੀ ਹਿਮਾਚਲ ਨੂੰ। ਭਾਈ ਚ ਉਹ ਹਿਮਾਚਲ ਬੜੀ ਦੂਰ ਹੈ ਕਿਤੇ ਯਾਰ, ਗੱਡੀ ਚੱਕ ਤੇ ਚਲਾ ਜਾ ਉੱਥੇ। ਜਦੋਂ ਕੇਜਰੀਵਾਲ ਨੂੰ ਫੜਿਆ ਸੀ ਉਹ ਤੱਕ ਤੱਕ ਮਗਰ ਗਏ ਸੀ ਭਰਾਵੋ ਤੁਸੀਂ, ਹੈਂ ਲੜਦੇ ਫਿਰਦੇ ਸੀਗੇ। ਅੱਜ ਇੱਕ punjabi ਭਰਾ ਦੇ ਵਕਤ ਪਿਆ ਆ, ਤੁਸੀਂ ਚਿੱਠੀ ਲਿਖੋਗੇ, ਕਦੋਂ ਚਿੱਠੀ ਪਹੁੰਚੂਗੀ, ਕਦੋਂ ਚਿੱਠੀ ਦਾ ਜਵਾਬ ਦੇਊਗਾ, ਕਦੋਂ ਕਾਰਵਾਈ ਕਰੂਗਾ? ਇਹ ਹਾਲਾਤ ਹੈ ਸਾਡੇ ਪੰਜਾਬੀਆਂ ਦੀ। ਮੰਨ ਲਓ ਅਸੀਂ ਹਰ ਵਾਰੀ ਵੋਟਾਂ ਜਿਹਨੂੰ ਮਰਜ਼ੀ ਪਾ ਲਈਏ। ਹੁਣ ਐਤਕੀ ਦੇਖ ਲਓ ਤੁਸੀਂ, ਅਸੀਂ ਸੱਤ ਕਾਂਗਰਸ ਦੇ ਚੁਣ ਲਏ ਹੈ, ਜੇ ਨਹੀਂ ਚੁਣਿਆ ਤਾਂ ਬੀਜੇਪੀ ਦੇ ਨਹੀਂ ਇੱਕ ਚੁਣਿਆਗਾ, ਪਰ ਸੱਤ ਕਾਂਗਰਸ ਦੇ ਚੁਣ ਲਏ, ਤਿੰਨ ਝਾੜੂ ਦੇ ਚੁਣ ਲਏ, ਦੋ ਆਜ਼ਾਦ ਚੁਣ ਲਏ, ਇੱਕ ਅਕਾਲੀ ਦਲ ਦਾ ਵੀ ਚੁਣ ਲਿਆ। ਪਰ ਸਾਡੇ ਹਾਲਾਤ ਬਾਈ ਉਹੀ ਆ। ਸਾਡੇ ਆ ਤੇ ਇਹਨਾਂ ਵਿੱਚੋਂ ਕੋਈ ਵੀ ਨਹੀਂ ਬੋਲਿਆਗਾ ਜਿਹੜਾ ਆਪਾਂ ਕਹਿ ਸਕੀਏ। ਹਰਵਿੰਦਰ ਬਾਈ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ ਜੀ। ਹੈ ਸਾਡੇ ਵਾਸਤੇ ਕੋਈ ਵੀ ਨਹੀਂ ਬੋਲਿਆ। ਜੇ ਸੱਤ ਚੁਣੇ ਆ ਤੇ ਉਹ ਸੱਤ ਗੂੰਗੇ ਆ। ਜੇ ਆਪਾਂ ਇਹ ਦੋ ਚੁਣੇ ਆ ਤੇ ਇਹਨਾਂ ਚੋਂ ਵੀ ਇੱਕ ਤਾਂ ਚਲੋ ਆਪਾਂ ਕਹਿ ਦਈਏ ਉਹਦੇ ਪਰਿਵਾਰ ਦੇ ਮੈਂਬਰ ਹੀ ਬਿਆਨ ਦੇ ਰਹੇ ਆ, ਹੈਂ ਉਹਦਾ ਹੁਣ ਥੱਲੇ ਲਿਖਿਆ ਆਉਂਦਾ ਆ ਪਿਤਾ ਜੀ, ਮਾਤਾ ਜੀ, ਚਾਚਾ ਜੀ, ਠੀਕ ਹੈ ਨਾ ਜੀ। ਬਿਆਨ ਤੇ ਸਤਿ ਸ਼੍ਰੀ ਅਕਾਲ। ਹਜੇ ਜਦੋਂ ਭਾਈ ਸਾਹਿਬ ਬਾਹਰ ਆਉਣਗੇ ਫੇਰ ਕੀ ਬਿਆਨ ਦਿੰਦੇ ਆ, ਕਦੋਂ ਕੀ ਕਰਦੇ ਆ, ਇਹਦਾ ਬਾਅਦ ਦੀ ਗੱਲ ਆ। ਪਰ ਭਾਈ ਸਰਬਜੀਤ ਸਿੰਘ ਦੇ ਨਾਲ ਪੂਰੀ ਟੀਮ ਤੁਰੀ ਫਿਰਦੀ ਆ ਤੇ ਉਹਨਾਂ ਨੂੰ ਵੀ ਇਹ ਦਿਸੇ ਨਹੀਂ ਮਸਲੇ ਆ ਸਾਡੇ ਇਹ, ਹੈਂ ਕੀ ਇੱਕ ਬਿਆਨ ਦੇਣ ਤੇ ਕੀ ਜਾਂਦਾ ਯਾਰ। ਕੀ ਬਾਬਾ ਸਤਿ ਸ਼੍ਰੀ ਅਕਾਲ ਆ। ਹੁਣ ਜ਼ਿੰਮੇਵਾਰੀ ਪੋਸਟ ਤੇ ਆ ਤੁਸੀਂ, ਹੁਣ ਤੁਸੀਂ ਕਹਿ ਸਕਦੇ ਆ, ਲਿਖ ਸਕਦੇ ਆ, ਫੋਨ ਲਾ ਸਕਦੇ ਆ ਕਿਸੇ ਨੂੰ, ਹੈਂ ਆਪਣਾ ਰੋਸ ਦਰਜ ਕਰਾ ਸਕਦੇ ਬਾਈ, ਪਰ ਨਹੀਂ ਵੀਰੋ ਯਾਰ। ਹੈਂ ਹੁਣ ਅਕਾਲੀ ਦਲ ਦੀ ਜ਼ਿੰਮੇਵਾਰੀ ਬਣਦੀ ਸੀਗੀ। ਹੁਣ ਚਲੋ ਆਪਾਂ ਦੇਖੋ ਦਸ ਸਾਲ ਸਰਕਾਰ ਰਹੀ ਆ, ਆਪਾਂ ਇਹ ਤੇ ਵੀ ਗੱਲ ਕਰਨੀ ਆ ਵੀ ਹੁਣ ਹਰੇਕ ਬੰਦਾ ਉੱਠਦਾ ਸੁਖਬੀਰ ਨੂੰ ਅਸਤੀਫਾ ਦੇਵੇ, ਸੁਖਬੀਰ ਅਸਤੀਫਾ ਦੇਵੇ। ਜਿਹੜੇ ਦਸ ਸਾਲ ਮਲਾਈ ਖਾਂਦੇ ਰਹੇ ਆ, ਉਹਨਾਂ 'ਚੋਂ ਕੋਈ ਨਹੀਂ ਬੋਲਿਆ। ਹੁਣ ਇਹ ਜਿਹੇ ਮੁੱਦਿਆਂ ਦੇ ਉੱਤੇ ਧਿਆਨ ਦਿਵਾਉਣਾ ਹੁੰਦਾ ਪ੍ਰਧਾਨ ਦਾ ਕਿ ਪ੍ਰਧਾਨ ਜੀ ਆਪਾਂ ਬੋਲ ਗਏ, ਆਪਾਂ ਕਦੇ ਚੱਲ ਗਏ। ਹਿਮਾਚਲ ਕੋਈ ਯਾਰ ਪਾਕਿਸਤਾਨ 'ਚ ਵੀਜ਼ਾ ਲੈ ਕੇ ਨਹੀਂ ਜਾਣਾਗਾ। ਹਿਮਾਚਲ ਸਾਡੀ ਸ਼੍ਰੋਮਣੀ ਕਮੇਟੀ, ਸਾਡੇ ਜਥੇਦਾਰ, ਸਾਡੀ ਅਕਾਲੀ ਦਲ ਦੇ ਕੋਈ ਲੋਕ ਕਿ ਉੱਥੇ ਜਾ ਨਹੀਂ ਸਕਦੇ ਯਾਰ। ਹੈ ਉਸ ਭਰਾ ਨਾਲ ਕੀ ਹੋਇਆ? ਕਿਉਂਕਿ ਐਨ ਆਰ ਆਈ ਵੈਸੇ ਹੀ ਯਾਰ ਜਦੋਂ ਬਾਹਰੋਂ ਆਉਂਦੇ ਆ, ਉਹਨਾਂ ਦੇ ਮਨ 'ਚ ਹੁੰਦਾ ਕਿ ਆਪਾਂ ਆਪਣਾ ਇੰਜੋਏ ਕਰਨਾ ਆ, ਆਪਣੇ ਭੈਣ ਭਰਾ ਨੂੰ ਮਿਲਣਾ ਆ ਤੇ ਆਪਾਂ ਖੁਸ਼ੀ ਖੁਸ਼ੀ ਵਾਪਸ ਆ ਜਾਣਾ ਆ। ਉਹਨੇ ਇਹ ਥੋੜ੍ਹੀ ਸੋਚ ਕੇ ਉੱਥੋਂ ਉੱਠਦੇ ਆ ਕਿ ਜਾ ਕੇ ਲੱਤਾਂ ਬਾਹਾਂ ਤੜਾਉਣੀਆਂ ਆ ਜਾਂ ਜਾ ਕੇ ਬਦਸਲੂਕੀ ਦਾ ਸ਼ਿਕਾਰ ਹੋਣਾ ਆ। ਹੁਣ ਉਹਦੇ ਉਹਦੇ ਪਰਿਵਾਰ ਦੇ ਜੀ ਆ ਤੇ ਉਹ ਕਿਹੜੇ ਬਣੇ ਬੰਦਾ ਬੰਦਾ ਜਾਊ ਦੱਸੋ? ਤੇ ਸਾਡੀ ਕੌਮ ਨੇ ਤਾਂ ਬਿਆਨ ਦੇ ਰਿਹਾ ਵੀ ਇਹ ਨਹੀਂ ਸਮਝਿਆਗਾ ਕਿ ਅਸੀਂ ਇੱਕ ਬਿਆਨ ਹੀ ਦੇ ਦਈਏ ਆ। ਕੋਈ ਸਾਡੇ ਚੋਂ ਕੋਈ ਇੱਕ ਵੀ ਇੱਦਾਂ ਦਾ ਪੰਜਾਬ ਸਾਡਾ ਮੁੱਖ ਮੰਤਰੀ ਆ ਹੈ ਬਿਲਕੁਲ ਚੁੱਪ ਠੰਡਾ ਹੋ ਕੇ ਬਹਿ ਗਿਆ ਹੈ। ਬਿੱਟੂ ਮੰਤਰੀ ਬਣਿਆ ਆ, ਸਿੱਖਾਂ ਦੇ ਮਸਲੇ ਹੱਲ ਕਰਾਉਣ ਦੀ ਗੱਲ ਕਰਦਾ ਆ ਤੇ ਇਹਦਾ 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 ਬਿਆਨ ਨਹੀਂ ਦੇਖਿਆ ਮੈਂ ਤਾਂ। ਜਦੋਂ ਸਿੱਖਾਂ ਨੂੰ ਘੇਰਨਾ ਹੁੰਦਾ, ਜਦੋਂ ਸਿੱਖਾਂ ਦੇ ਬੱਚਿਆਂ ਨੂੰ ਘੇਰਨਾ ਹੁੰਦਾ ਆ, ਜਦੋਂ ਸਾਨੂੰ ਖਾਲਿਸਤਾਨ ਡਿਕਲੇਅਰ ਕਰਨਾ ਹੁੰਦਾ ਆ, ਉਦੋਂ ਬਈ ਸਾਰੇ ਬੋਲ ਪੈਂਦੇ ਆ ਹੈ। ਉਦੋਂ ਮੈਂ ਅੱਗੇ ਵੀ ਸਵੇਰੇ ਪੋਸਟ ਪਾਈ ਇੱਕ ਵੀ ਸਾਡੇ ਚੰਡੀਗੜ੍ਹ, ਮੋਹਾਲੀ ਤੇ ਹੁਸ਼ਿਆਰਪੁਰ ਦੇ ਹਿਮਾਚਲੀਏ ਭਰੇ ਪਏ ਆ, ਪਹਾੜੀਏ ਭਰੇ ਪਏ ਆ ਇੱਥੇ, ਪਰ ਸਾਡੇ ਤੋਂ ਕਿਸੇ ਬੰਦੇ ਇੱਕ ਨੇ ਵੀ ਜਾ ਕੇ ਕੋਈ ਗੱਲ ਕੀਤੀ ਕੋਈ ਉਹ ਜੀ ਹੈ ਕਿ ਸਾਨੂੰ ਗੱਲ ਨਹੀਂ ਕਰਨੀ ਆਉਂਦੀ ਗੀ, ਕਿ ਸਾਨੂੰ ਚਪੇੜਾਂ ਨਹੀਂ ਮਾਰਨੀਆਂ ਆਉਂਦੀਆਂ ਗੀਆਂ। ਪਰ ਕਿਉਂਕਿ ਸਾਡੀ ਕੌਮ ਕਦੇ ਪਹਿਲ ਨਹੀਂ ਕਰਦੀ, ਹਮੇਸ਼ਾ ਸਬਰ ਸਲੀਕਾ ਸਲਕਰਾ ਤੁਰਦੇ ਆ। ਪਰ ਜਿਨ੍ਹਾਂ ਨੂੰ ਅਸੀਂ ਕੌਮ ਦੇ ਜਿਹਨਾਂ ਨੂੰ ਕੌਮ ਦਿੱਤੀ ਆ, ਜਿਹਨਾਂ ਨੂੰ ਅਸੀਂ ਆਪਦੇ ਆਗੂ ਮੰਨਿਆ ਆ, ਜੇ ਭਾਈ ਉਹ ਨਹੀਂ ਬੋਲਦੇਗੇ ਤੇ ਫਿਰ ਕਿਸੇ ਨੂੰ ਕੀ ਦੋਸ਼ ਦੇਣਾ ਆ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਉਹਨਾਂ ਲੋਕਾਂ ਨੂੰ ਵੀ ਕਿ ਭਾਈ ਜੇ ਉਹ ਸੱਤ ਨਹੀਂ ਬੋਲੇ, ਜੇ ਇਹ ਦੋ ਨਹੀਂ ਬੋਲੇ, ਜੇ ਉਹ ਤਿੰਨ ਨਹੀਂ ਬੋਲੇ, ਜੇ ਇਹ ਇੱਕ ਨਹੀਂ ਬੋਲੇ, ਤੇ ਬਈ ਉਹ ਬਾਨਵੇਂ ਕਿਹੜਾ ਬੋਲ ਪਏ ਫਿਰ ਹੈ। ਇੱਕ ਬਿਆਨ ਹੀ ਆਇਆ ਨਾ, ਪਰ ਸੋਚ ਕੇ ਦੇਖੋ ਕਿ ਇੱਕ ਦਿਨ ਸਾਡੇ ਵਾਸਤੇ ਕਿਸੇ ਨੇ ਵੀ ਨਹੀਂ ਬੋਲਣਾ, ਠੀਕ ਹੈ। ਕਿੰਨੇ ਵਾਰੀ ਪੰਜਾਬ ਟੋਲ ਪਲਾਜ਼ੇ ਮਹਿੰਗੇ ਹੋ ਗਏ, ਕੋਈ ਬੋਲਿਆ? ਇਕੱਲੇ ਕਿਸਾਨ ਆ ਕੇ ਬੈਠੇ ਪਲਾਜ਼ਿਆਂ ਉੱਤੇ ਤੇ ਟੋਲ ਫ੍ਰੀ ਕੀਤੇ ਆ ਉਸ ਦਿਨ ਤੇ ਜਿਸ ਦਿਨ ਨੇ ਤੀਜੀ ਵਾਰੀ ਟੋਲ ਵਧਾਇਆ ਸਾਲ ਦੇ ਵਿੱਚ। ਹੁਣ ਲਾਈਟ ਵਧਾਈ ਨੇ ਦਸ ਪਰਸੈਂਟ, ਛੇ ਸੌ ਤੇ ਕੁਝ ਕਰੋੜ, ਛੇ ਸੌ ਕੁਝ ਕਰੋੜ ਰੁਪਈਆਂ ਦਾ ਭਾਰ ਪੜਿਆ ਪੰਜਾਬ ਦੀ ਜਨਤਾ ਤੇ, ਤੇ ਲੋਕਾਂ ਨੂੰ ਦਿੱਤਾ ਲੋਲੀਪੋਪ ਫ੍ਰੀ ਵਾਲਾ ਵੀ ਤੁਹਾਨੂੰ ਫ੍ਰੀ ਦੇ ਰਹੇ ਆ। ਸਾਡੇ ਸਿਰ ਤੇ ਸਾਡੀਆਂ ਹੀ ਜੁੱਤੀਆਂ, ਪਰ ਕੋਈ ਬੋਲਿਆ ਇੱਥੇ? ਕਿਸੇ ਨੇ ਕਿਹਾ ਕਿ ਭਾਈ ਇਹ ਮਾੜਾ ਕੰਮ ਆ? ਤੁਸੀਂ ਵੋਟਾਂ ਤੋਂ ਲੈ ਕੇ ਵੋਟਾਂ ਲੈ ਲੂ ਕੇ ਹੁਣ ਪਤਾ ਦੋ ਸਾਲ ਅਗਲੇ ਕੋਈ ਲੋੜ ਨਹੀਂ ਹੈਗੀ ਗੀ, ਪਰ ਲੋੜ ਤਾਂ ਇੱਥੇ ਪਈ, ਅਗਲੇ ਮਹੀਨੇ ਦਸ ਜੁਲਾਈ ਨੂੰ ਵੋਟਾਂ ਆ, ਉਦੋਂ ਬਾਅਦ ਗਿੱਦੜਬਾਹੇ ਪਊਗੀ, ਉਦੋਂ ਬਾਅਦ ਬਰਨਾਲੇ ਪਊਗੀ। ਲੋੜ ਤਾਂ ਲੋਕਾਂ ਦੀ ਸਦਾ ਹੀ ਪੈਣੀ ਆ। ਪਰ ਅਸੀਂ ਕਹਿੰਦੇ ਮੈਨੂੰ ਕੀ ਲੱਗੇ ਆ, ਇਹ ਇਹ ਜਾਣੇ। ਹੁਣ ਜੇ ਅਸੀਂ ਉਸ ਦਿਨ ਕੁਲਵਿੰਦਰ ਕੌਰ ਦੇ ਕੇਸ ਦੇ ਉੱਤੇ ਆਪਣੇ ਸਾਰੇ ਭੈਣ ਭਰਾ ਕਈਆਂ ਨੇ ਫੁਕਰੀਆਂ ਹੀ ਮਾਰੀ ਗਏ ਹੈ, ਬੜਾ ਕੀਤਾ ਫਲਾਨਾ ਕੀਤਾ, ਤੁਹਾਡੀਆਂ ਪੰਜਾਬ 'ਚ ਮਾਰੀਆਂ ਫੁਕਰੀਆਂ ਬਾਹਰ ਇਕੱਲੇ ਕੱਲੂ ਭੁਗਤਣੀਆਂ ਪੈਂਦੀਆਂ ਆ। ਹੁਣ ਜਿਹੜੇ ਬਾਹਰ ਭਰਾ ਟਰੱਕ ਲੈ ਕੇ ਜਾਂਦੇ ਆ, ਉਹਨੇ ਕੀ ਕੁਝ ਹੋ ਰਿਹਾ ਆ।
ਆਪਾਂ ਪੰਜਾਬ 'ਚ ਬਹਿ ਕੇ ਤਾਂ ਬਹੁਤ ਕੁਝ ਕਹਿੰਦੇ ਅਸੀਂ, ਆਪਾਂ ਧਰਤੀ ਨੂੰ ਕਹਿੰਦੇ ਹਾਂ ਸਭ ਕੁਝ ਪੁੱਠੀ ਕਰ ਦਿਆਂਗੇ, ਪਲਟਾ ਦਿਆਂਗੇ। ਪਰ ਵੀਰੋ, ਜਦੋਂ ਬਾਹਰ ਨਿਕਲਦਾ ਕੋਈ ਬੰਦਾ ਕੱਲਾ ਤੇ ਕੱਲਾ, ਫਿਰ ਉਹਦੇ ਬਾਰੇ ਸਾਡਾ ਸੋਚਣਾ ਫਰਜ਼ ਬਣਦਾ ਆ। ਤੇ ਸਾਡੇ ਕੋਲੇ ਟਾਸਕ ਫੋਰਸਾਂ ਆ ਆ ਸਿਰ 'ਚ ਡਾਂਗਾ ਮਾਰਨ ਵਾਸਤੇ ਕੱਲੀਆਂ ਵੀ ਰੁਮਾਲ ਲੈ ਓਏ, ਇੱਥੇ ਫੋਟੋ ਨਾ ਖਿੱਚ ਓਏ। ਟਾਸਕ ਫੋਰਸਾਂ ਕਦੇ ਕੌਮ ਦੇ ਕੰਮ ਨਹੀਂ ਆਈਆਂ, ਕਦੇ ਸਾਡੇ ਕਿਸੇ ਭਰਾ ਦੇ, ਕਿਸੇ punjabi ਦੇ ਕੰਮ ਆਈ ਉਹ ਟਾਸਕ ਫੋਰਸ। ਕੋਈ ਕੋਈ ਸਾਡੀ ਇਹੋ ਜਿਹੀ ਕੋਈ ਨੁਮਾਇੰਦਾ ਜਥੇਬੰਦੀ ਹੋਵੇ ਜਿਹੜੀ ਜਾ ਕੇ ਸਾਡੇ ਦਰਦ ਨਿਵਾਰੇ, ਉਹਨਾਂ ਲੋਕਾਂ ਨਾਲ ਖੜੇ। ਇੱਕ ਵੀ ਦਿਖਾ ਦਿਓ ਕੋਈ ਬੰਦਾ ਕਿ ਸਾਡਾ ਸਾਡੀ ਐਡੀ ਵੱਡੀ ਕੌਮ ਆ ਕਿ ਸਾਡਾ ਫਰਜ਼ ਨਹੀਂ ਸਾਡੀ ਕੌਮ ਦਾ, ਸਾਡੇ ਜਥੇਦਾਰਾਂ ਦਾ, ਸਾਡੇ ਤਖਤ ਸਾਹਿਬਾਨਾਂ ਦਾ, ਸਾਡੀ ਕਮੇਟੀ ਦਾ, ਸਾਡੇ ਪ੍ਰਚਾਰਕ ਬੁੱਧੀਜੀਵੀ ਇਹਨਾਂ ਦਾ ਕਿ ਕੋਈ ਪੰਜ, ਦਸ, ਇੱਕੀ, ਵੀਹ, ਪੰਜਾਹ ਬੰਦੇ ਕੋਈ ਬਣਾ ਕੇ ਰੱਖੋ ਇੱਕ ਕਮੇਟੀ ਕਿ ਜਦੋਂ ਇੱਦਾਂ ਦੀ ਕੌਮ ਤੇ ਕੋਈ ਭੀੜ ਪੈਂਦੀ ਆ, ਕੋਈ ਜਾ ਕੇ ਰਾਜਪਾਲ ਨੂੰ ਮਿਲੇ, ਕੋਈ ਮੁੱਖ ਮੰਤਰੀ ਨੂੰ ਮਿਲੇ, ਕੋਈ ਗ੍ਰਹਿ ਮੰਤਰੀ ਨੂੰ ਮਿਲੇ, ਕੋਈ ਜਾ ਕੇ ਰਾਸ਼ਟਰਪਤੀ ਨੂੰ ਮਿਲੇ ਵੀ ਸਾਡੇ ਨਾਲ ਭਾਈ ਆਹ ਕੁਝ ਹੋ ਰਿਹਾ ਆ। ਕਿ ਚੁਰਾਸੀ ਵਾਰ-ਵਾਰ ਦੁਹਰਾਉਣੀ ਅਸੀਂ ਕਈ ਸੁੱਖਿਆ ਆ ਵੀ ਅਸੀਂ ਕੁੱਟ ਖਾਣੀ ਆ, ਕੁੱਟ ਵੀ ਅਸੀਂ ਖਾਣੀ ਆ, ਬਦਨਾਮ ਵੀ ਅਸੀਂ ਹੋਣਾ ਆ। ਹੈਂ, ਲੰਗਰ ਲਾਈ ਚਲੋ, ਕੋਈ ਗੱਲ ਨਹੀਂ, ਛਬੀਲਾਂ ਕੋਈ ਗੱਲ ਨਹੀਂ ਹੈਗੀ, ਧੱਕੇ ਨਾਲ ਛਬੀਲਾਂ ਲਾ ਕੇ ਪਿਆਈ ਜਾਂਦੇ ਭਰਾ ਮੇਰਿਓ। ਕਦੇ ਇਹ ਵੀ ਸੋਚੋ ਵੀ ਸਾਡੇ ਛਿੱਤਰ ਕਿਉਂ ਪੈ ਰਹੇ ਆ, ਅਸੀਂ ਇਹਦਾ ਦੁਨੀਆ ਦੇ ਵੱਖਰੇ ਕੀ ਕਰਦੇ ਆ? ਸਾਨੂੰ ਉਹੀ ਕਹਿਣ ਖਾਲਿਸਤਾਨੀ, ਸਾਨੂੰ ਉਹੀ ਕਹਿਣ ਵੱਖਵਾਦੀ ਅੱਤਵਾਦੀ, ਸਾਨੂੰ ਕੁੱਟਣ ਵੀ ਉਹੀ ਆ। ਅਸੀਂ ਤਾਂ ਕਿਸੇ ਨੂੰ ਕੁਛ ਵੀ ਨਹੀਂ ਕਿਹਾ ਗਾ। ਉਹ ਆ ਕੇ ਕਹਿੰਦੇ ਆ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ ਆ, ਅਸੀਂ ਆਹ ਕਰਨਾ ਆ, ਅਸੀਂ ਰਾਮ ਲਿਆਂਦਾ ਜੀ। ਚਲੋ ਤੁਸੀਂ ਤੁਸੀਂ ਕਿਹਾ, ਅਸੀਂ ਤਾਂ ਕੁਛ ਨਹੀਂ ਕਿਹਾ ਕਿਸੇ ਨੂੰ ਵੀ। ਕੋਈ ਦੇਖੋ ਮੰਦਰ ਕਿੰਨਿਆਂ ਸਾਲਾਂ ਬਾਅਦ ਤੁਸੀਂ ਬਣਾਇਆ ਹੈ, ਕਿੰਨਾ ਪ੍ਰਮੋਟ ਕੀਤਾ, ਕਿੰਨਾ ਪ੍ਰਚਾਰ ਕੀਤਾ ਗਿਆ, ਪਰ ਸਾਡਾ ਕਿਸੇ ਨੇ ਵਿਰੋਧ ਕੀਤਾ? ਕਿਸੇ ਨੇ ਵੀ? ਸਾਡੇ ਕਿਸੇ ਬੰਦੇ ਨੇ ਬਿਆਨ ਦਿੱਤਾ? ਸਾਡੇ ਆਗੂ ਨੇ? ਸਭ ਨੇ ਖੁਸ਼ੀ ਮਨਾਈ ਵੀ ਚਲੋ ਭਾਈ ਕੋਈ ਗੱਲ ਨਹੀਂ, ਤੁਸੀਂ ਤੁਹਾਡਾ ਰਾਜ ਹੈ, ਤੁਸੀਂ ਜੋ ਕਰਨਾ ਹੀ ਕਰ ਲਿਆ। ਪਰ ਹੁਣ ਇੱਕ ਚਪੇੜ ਵੱਜੀ ਹੈ ਕੰਗਣਾ ਦੇ, ਉਧਰ ਸਾਰੇ ਬੋਲੇ ਆ। ਤੇ ਅੱਜ ਸਾਡੇ ਚੌਥਾ ਸਾਡਾ ਭਰਾ punjabi ਆ ਜਿਹਦਾ ਖਾਲਿਸਤਾਨ ਨਾਲ, ਜਿਹਦਾ ਕਦੇ ਹੋਰ ਦੇਖਣਾ ਲੇਖਾ ਦੇਖਾ ਵੀ ਕੋਈ ਨਹੀਂ ਹੈਗਾ। ਕੰਧਾਂ ਤੇ ਪੋਸਟਰ ਲਾਈ ਜਾਂਦੇ ਆ, ਕੰਧਾਂ ਤੇ ਲਿਖੀ ਜਾਂਦੇ ਆ। ਤੇ ਇਹ ਜਿਹੜੇ ਇਹ ਲਿਖਾਉਂਦੇ ਲੋਕ, ਉਹਦਾ ਬੜੀ ਦੂਰ ਬੈਠੇ ਬਾਈ, ਉਹਨਾਂ ਕੋਲ ਤਾਂ ਸਿਕਿਉਰਟੀਆਂ ਵੀ ਆ, ਸਭ ਕੁਝ ਉਹਦੇ ਕੋਲ ਆ। ਪਰ ਜਿਹੜੀ ਇੱਥੇ ਬੜੇ ਕੁੱਟ ਖਾਈ ਜਾਂਦੇ ਆ, ਪੁਲਿਸ ਤੋਂ ਚੱਡੇ ਪਰਾਉਣ ਨੂੰ ਆ, ਸਾਡੇ ਇੱਧਰਲੇ ਲੋਕ ਆ। ਛਿੱਤਰ ਪੁਲਿਸ ਤੋਂ ਖਾਣੇ ਆ, ਐਨ ਆਈ ਏ ਤੋਂ ਖਾਣੇ ਆ, ਸੀ ਬੀ ਆਈ ਤੋਂ ਖਾਣੇ ਆ, ਉਹ ਸਾਡੇ ਇੱਧਰ ਲੋਕ ਰੱਖੇ ਹੋਏ ਆ। ਹੈਂ, ਸ਼ਨਾਖਤ ਪਤਾ ਨਹੀਂ ਕਿਵੇਂ ਹੁੰਦੀਆਂ ਆ। ਅੱਜ ਤੁਸੀਂ ਗੱਲ ਕਰੋ, ਕੋਈ ਸਵੇਰ ਨੂੰ ਸ਼ਨਾਖਤ ਹੋਈ ਹੁੰਦੀ ਆ ਕਿ ਫਲਾਨਾ ਬੰਦਾ ਇਹਦੀ ਉਹਨਾਂ ਨਾਲ ਮਿਲਿਆ ਵਾ ਆ, ਇਹ ਫਲਾਨੀ ਧਿਰ ਦਾ ਬੰਦਾ ਆ। ਇੱਥੇ ਲੋਕਾਂ ਨੂੰ ਪੰਜਾਹ ਪੰਜਾਹ ਸਾਲ ਹੋ ਗਏ ਨਾਅਰੇ ਮਾਰਦਿਆਂ ਨੂੰ, ਕੋਈ ਨਹੀਂ ਪੁੱਛਦਾ ਗਾ। ਪਰ ਆਮ ਬੰਦਾ ਜਦੋਂ ਕੋਈ ਉਸ ਪਾਸੇ ਤੁਰਦਾ ਆ, ਤਾਂ ਦਿਲ 'ਚ ਪਹਿਲਾਂ ਪੀੜ ਜਗਾਉਂਦੇ ਆ, ਪਹਿਲਾਂ ਉਹ 'ਚ ਕਹਿੰਦੇ ਆਹ ਕੰਮ ਕਰਨਾ ਆ। ਜਦੋਂ ਉਹ ਰਾਹ 'ਤੇ ਤੁਰ ਪੈਂਦਾ ਤੇ ਮਗਰੋਂ ਆਪ ਹੀ ਦੱਸ ਦਿੰਦੇ, ਸੀ ਡੀ ਕਰ ਦਿੰਦੇ ਕਿ ਆਹ ਬੰਦਾ ਚੱਕੋ ਜੀ, ਪਹਿਲਾਂ ਤਾਂ ਇਹ ਜ਼ਿਆਦਾ ਬੰਦਾ ਜੀ ਖਾਲਿਸਤਾਨੀ, ਇਹ ਜ਼ਿਆਦਾ ਕੌਮ ਦਾ ਪਿਆਰ ਰੱਖਦਾ ਆ। ਮੈਨੂੰ ਤਾਂ ਹੁਣ ਤੱਕ ਉਹ ਬੰਦੇ ਹੀ ਨਹੀਂ ਮਿਲੇ ਜਿਹੜੇ ਪੰਥ ਪੰਥ ਦਾ ਪੈਰਾਮੀਟਰ ਸਮਝਾ ਸਕਣ, ਦੱਸ ਸਕਣ ਵੀ ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਉਹ ਕਿਹੋ ਜਿਹਾ ਖਾਲਿਸਤਾਨ ਆ। ਹੈਂ, ਪਰ ਲੱਤਾਂ ਖਿੱਚਣ ਨੂੰ ਸਭ ਤੋਂ ਮੂਹਰੇ ਆ, ਬਿਆਨ ਦੇਣ 'ਚ ਝੂਠੇ ਮੂਠੇ ਕੌਮ ਗੁੰਮਰਾਹ ਕਰਨ ਸਭ ਤੋਂ ਮੂਹਰੇ ਆ, ਪਰ ਜਿੱਦਣ ਕੌਮ ਤੇ ਬਣਦੀ ਇੱਕ ਵੀ ਬੰਦਾ ਸਾਡਾ ਨਹੀਂ ਬੋਲਦਾ ਵੀਰੋ। ਦੁੱਖ ਦੀ ਗੱਲ ਤਾਂ ਇਹ ਹੈ ਕਿ ਉਹਨਾਂ ਲੋਕਾਂ ਨੇ ਕਿਹੜੇ ਭਰੋਸੇ ਤੇ ਸਾਡੇ ਦੇਸ਼ ਆਉਣਾ ਆ। ਹੁਣ ਜਿਹੜਾ ਐਨ ਆਰ I ਭਰਾ ਕੁੱਟਿਆ ਗਿਆ ਆ, ਹੁਣ ਦੱਸੋ ਮੈਨੂੰ, ਉਹਦਾ ਉਹਦਾ ਆਪਣੇ ਬੱਚਿਆਂ ਨੂੰ ਪਰਿਵਾਰ ਨੂੰ ਮਿਲਣ ਘੁਮਾਉਣ ਲੈ ਕੇ ਆਊ ਪੰਜਾਬ ਵਿੱਚ ਹੈ? ਚਲੋ ਗਰਮੀ ਬਹੁਤ ਆ, ਸੋਚਿਆ ਸ਼ਿਮਲੇ ਜਾ ਆਉਣਾ ਆ, ਉਹਨੇ ਕੰਗਣਾ 'ਚ ਚਪੇੜ ਮਾਰੀ ਗਈ, ਉਹਦਾ ਕੋਈ ਨਹੀਂ ਕੰਗਣਾ ਨੂੰ, ਪਰ ਉਹਦੇ ਵਾਸਤੇ ਆਹ ਕੁਝ ਕੀਤਾ, ਇਹ ਜਿਹਾ ਵਰਤਾਂਤ ਸਰਜਿਆ ਗਿਆ ਤੇ ਗਾਂਹ ਨੂੰ ਦੱਸੋ ਕਿਹੜਾ ਸਾਡੇ ਪੰਜਾਬ ਇੱਥੇ ਆਊਗਾ ਬਈ? ਮੈਂ ਤਾਂ ਆਪਦੀ ਕੌਮ ਦੇ ਠੇਕੇਦਾਰਾਂ ਨੂੰ, ਜਿਹੜੇ ਬੜੇ ਬੜੇ ਗਾਲਾਂ ਕੱਢਣ ਵਾਲੇ ਗਰੁੱਪ ਲਈ ਫਿਰਦੇ ਆ, I T cell ਲਈ ਫਿਰਦੇ ਆ, ਤੁਹਾਡੇ ਮੂਹਰੇ ਹੱਥ ਜੋੜੇ ਆ, ਕਿਸੇ ਨੂੰ ਜਿਉਂਦਾ ਰਹਿਣ ਦਿਓ, ਕਿਸੇ ਨੂੰ ਤਾਂ ਵਸ ਜਾਣ ਦਿਓ ਇੱਥੇ। ਜੇ ਤੁਸੀਂ ਆਪਣਾ ਹੀ ਚਲਾਉਣਾ ਆ ਤੇ ਫਿਰ ਥਾਪੜੋ ਹੈ, ਐਂ ਕਿਹਾ ਕਰੋ ਥਾਪੜ ਕੇ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਆ, ਅਸੀਂ ਆ ਗਏ, ਤੂੰ ਖੜ ਭਾਈ ਸਾਹਿਬ, ਤੇਰੇ ਬਰਾਬਰ ਮੰਜੇ ਤੇ ਪਾਉਂਦੇ ਆ, ਫੇਰ ਤਾਂ ਮੈਂ ਮੰਨਾਂ। ਤੇ ਜੇ ਇਹੀ ਕੁਝ ਕਰਾਉਣਾ ਬਾਈ ਤੇ ਫਿਰ ਤੁਹਾਨੂੰ ਤੁਹਾਡੀ ਉਹਦੇ ਕਹਿੰਨੂੰ ਜਿਹੜੀ ਸੋਚ ਆ, ਇਹਦਾ ਸੌੜੀ ਸੋਚ ਹੀ ਕਹਿ ਮੈਂ ਫਿਰ, ਹੋਰ ਤਾਂ ਕੁਝ ਨਹੀਂ। ਤੇ ਜਿਹੜੇ ਭਰਾ ਉੱਥੇ ਬੈਠੇ ਆ ਦਿੱਲੀ ਜਾ ਕੇ, ਉਹਨਾਂ ਨੂੰ ਕਹਿਣਾ ਚਾਹੁੰਦਾ ਆ ਕਿ ਤੁਹਾਡਾ ਹੀ ਸਭ ਕੁਝ ਫਰੇਮ ਹੁੰਦਾ ਆ, ਤੁਹਾਡੇ ਹੀ ਡਿਜ਼ਾਈਨ ਹੁੰਦਾ ਆ, ਅਸੀਂ ਤਾਂ ਇਕੱਲੇ ਵਿੱਚ ਫਿੱਟ ਕਰ ਦਿੱਤੇ ਜਾਂਦੇ ਆ। ਸਾਨੂੰ ਤਾਂ ਫਿੱਟ ਕਰਕੇ ਲੋਕਾਂ ਨੂੰ ਦਿਖਾ ਰਹੇ ਚਿਹਰੇ ਸਾਡੇ ਦਾ ਕਿ ਆਹ ਦੇਖੋ ਜੀ, ਹੈ ਅੰਮ੍ਰਿਤਪਾਲ ਆਇਆ, ਦਿਖਾਇਆ ਗਿਆ ਜੀ ਇਹਨੇ ਦੇਸ਼ ਤੋੜ ਦੇਣਾ ਸੀਗਾ। ਪ੍ਰਧਾਨ ਮੰਤਰੀ ਬਾਜੇ ਕੋਲ ਲੋਕੀ ਦੇਖਣ ਆਏ ਵੀ ਇਹ ਖਾਲਸਾ ਦਾ ਪ੍ਰਧਾਨ ਮੰਤਰੀ ਆ ਵਿਚਾਰਾ ਹੈ, ਲੋਕੀ ਚੱਲ ਕੇ ਨਹੀਂ ਮੁੜ ਦੇਖਣ ਆਏ ਆ। ਜੇ ਕਿਸਾਨੀ ਸੰਘਰਸ਼ ਮੁੱਕ ਗਏ ਤੇ ਉਦੋਂ ਕਿਹਾ ਕਿ ਇਹ ਅੱਤਵਾਦੀ ਹੈ, ਵੱਖਵਾਦੀ। ਕਿਸੇ ਆਮ ਬੰਦੇ ਨੇ ਨਹੀਂ ਕਿਹਾ, ਜਿਹੜੇ ਪੜ੍ਹੇ ਲਿਖੇ ਆ, ਟੀਵੀ ਦੇ ਐਂਕਰ ਆ, ਪੱਤਰਕਾਰ ਆ, ਸਾਡਾ ਚਿਹਰਾ ਉਹਨਾਂ ਨੇ ਵਿਖਾਇਆ ਲੋਕਾਂ ਨੂੰ ਕਿ ਆਹ ਬੰਦੇ ਆ ਇੱਦਾਂ ਦੇ ਹੁੰਦੇ ਖਾਲਿਸਤਾਨੀ। ਸਾਡਾ ਆਈਪੀਐਸ ਦਾ ਅਫਸਰ ਕਲਕੱਤੇ ਏਅਰਪੋਰਟ ਤੇ ਹੈ, ਉਹਦੇ ਨਾਲ ਹੀ ਬਦਸਲੂਕੀ ਕੀਤੀ ਗਈ। ਤੀਜੀ ਵਾਰੀ ਸਾਡੇ ਨਾਲ ਹੋ ਗਿਆ ਇਹ ਵੱਡੇ ਅਫਸਰਾਂ ਦੇ ਨਾਲ, ਉਦੋਂ ਸਾਨੂੰ ਖਾਲਸਾ ਨੇ ਕਿਹਾ ਗਿਆ। ਸਾਡੀ ਕਮੇਟੀ ਉਦੋਂ ਬੋਲਦੀ, ਸਾਡੇ ਜਥੇਦਾਰ ਉਦੋਂ ਬੋਲਦੇ, ਕੋਈ ਕਮੇਟੀ ਨਹੀਂ ਬੋਲੀ, ਕੋਈ ਪ੍ਰਧਾਨ ਨਹੀਂ ਬੋਲਿਆ। ਉਹ ਅਸੀਂ ਪੰਥ ਆ, ਅਸੀਂ ਪੰਥ ਦਾ ਚਿਹਰਾ ਆ, ਅਸੀਂ ਪੰਥ ਦੀ ਨੁਮਾਇੰਦਗੀ ਕਰਦੇ ਆ, ਤੇ ਕੀ ਕਰਨੇ ਆ ਜੇ ਨੁਮਾਇੰਦਿਆਂ ਨੂੰ ਜਿਹੜੇ ਲੋੜ ਮੌਕੇ ਬੋਲਣ ਨਾ ਭਾਈ। ਸੋ ਬਹੁਤ ਕੁਝ ਹੈਗਾ ਬੋਲਣ ਨੂੰ, ਪਰ ਅੱਜ ਮੈਂ ਇੰਨਾ ਹੀ ਕੁਝ ਕਹਿਣਾ ਚਾਹੁੰਦਾ ਆ ਕਿ ਭਰਾਵੋ ਕੋਈ ਸੰਗ ਕਰੋ, ਕੋਈ ਸ਼ਰਮ ਕਰੋ ਮਾੜੀ ਮੋਟੀ, ਕਿ ਆਪਣੇ ਲੋਕਾਂ ਵਾਸਤੇ ਨਹੀਂ ਬੋਲੋਗੇ ਤਾਂ ਫਿਰ ਤੁਹਾਡੇ ਲੋਕ ਰਹਿ ਕਿੱਥੇ ਜਾਣਗੇ ਹੈਂ? ਫਿਰ ਜੇ ਕੋਈ ਈਸਾਈ ਬਣ ਰਿਹਾ ਆ, ਜੇ ਕੋਈ ਧਰਮ ਬਦਲ ਕੇ ਉੱਧਰ ਜਾ ਰਿਹਾ ਆ, ਜੇ ਕੋਈ ਪਾਰਟੀ ਬਦਲ ਕੇ ਉੱਧਰ ਜਾ ਰਿਹਾ ਆ, ਉਹਦੇ ਪੈਰਾਂ 'ਚ ਹੀ ਬਹਿ ਰਿਹਾ ਭਾਵੇਂ, ਤੇ ਫਿਰ ਕੋਈ ਨਾ ਕੋਈ ਤਾਂ ਸੋਚ ਕੇ ਜਾ ਰਿਹਾ ਅਗਲਾ। ਤੇ ਜੇ ਅਸੀਂ ਨਹੀਂ ਸੋਚਣਾ, ਨਹੀਂ ਰੋਕਣਾ ਕਿਸੇ ਨੂੰ, ਤੇ ਫਿਰ ਭਾਈ ਕੁਛ ਸਾਲ ਤੋਂ, ਕਿਉਂਕਿ ਇਹ ਜੇ ਨਾ ਜੇ ਇਹ ਕਿਤੇ ਉਹ ਜਿਹੀ ਗੱਲ ਹੁੰਦੀ ਨਾ ਤੇ ਹੁਣ ਤੱਕ ਰਿਜ਼ਲਟ ਮਿਲ ਜਾਂਦੇ। ਪਰ ਇਹ ਪੰਥ, ਇਹ ਕੌਮ, ਇਹ ਸਾਜੀ ਆ ਗੁਰੂ ਗੋਬਿੰਦ ਸਿੰਘ ਨੇ। ਪਹਿਲਾਂ ਪੰਜ ਸਿਰ ਲਏ, ਫਿਰ ਪੁੱਤ ਵਾਰਿਆ, ਫਿਰ ਬਾਪੂ ਵਾਰਿਆ, ਫਿਰ ਮਾਂ, ਫਿਰ ਆਪ ਵਾਰਿਆ। ਇੰਨੀਆਂ ਵੱਡੀਆਂ ਕੁਰਬਾਨੀਆਂ ਦੇ ਬਾਅਦ ਇਹ ਪੰਥ ਖੜਾ ਆ। ਤੇ ਇਹ ਪੰਥ ਉਦੋਂ ਸਾਜਿਆ ਜਦੋਂ ਇੱਕ ਕਰਦਾ ਸੀ ਔਰੰਗਜ਼ੇਬ, ਕਹਿੰਦੇ ਮੈਂ ਦੋ ਤੋਂ ਇੱਕ ਕਰੂੰ, ਤੇ ਉਦੋਂ ਤੀਜਾ ਕਰਕੇ ਦਿਖਾਇਆ। ਤੇ ਇਹ ਭਾਵੇਂ ਦੁਨੀਆ ਦੀਆਂ ਕੋਈ ਤਾਕਤਾਂ ਆ ਜਾਣ, ਹਾਂ, ਚਿਹਰੇ ਨੰਗੇ ਹੋ ਜਾਂਦੇ ਲੋਕਾਂ ਦੇ, ਬੜੀ ਛੇਤੀ ਨੰਗੇ ਹੋ ਵੀ ਰਹੇ ਆ, ਪਰ ਇਹ ਕੌਮ ਨਾ ਅੱਜ ਮਰੇ ਤੇ ਨਾ ਇਹ ਕੱਲ੍ਹ ਮਰੇ ਤੇ ਨਾ ਕਦੇ ਇਹ ਮਰਨੀ ਆ। ਜਿਹੜੀ ਕੌਮ ਦਾ ਜਨਮ ਹੀ ਖੰਡੇ ਵਿੱਚੋਂ ਹੋਇਆ, ਉਹ ਮੁੱਕ ਨਹੀਂ ਸਕਦੇ, ਉਹ ਆਉਂਦੇ ਰਹਿਣਗੇ। ਬਾਬਾ ਗਰਜਾ ਸਿੰਘ, ਬੋਤਾ ਸਿੰਘ ਦੇ ਰੂਪ ਵਿੱਚ ਸਾਡੀ ਗਿਣਤੀ ਘਟ ਜੂ, ਥੋੜ੍ਹੇ ਰਹਿ ਜਾਂਗੇ। ਹੁਣ ਜੰਗਲਾਂ 'ਚ ਤਾਂ, ਹੁਣ ਤਾਂ ਜੰਗਲਾਂ 'ਚ ਜਾਂਦਾ ਨਹੀਂ, ਹੁਣ ਤਾਂ ਅਸੀਂ ਅਮਰੀਕਾ, ਕੈਨੇਡਾ, ਇੰਗਲੈਂਡ ਕਿੱਥੇ ਕਿੱਥੇ ਫੈਲ ਗਏ ਆ। ਅਸੀਂ ਤਾਂ ਉਦੋਂ ਨਹੀਂ ਮੁੱਕੇ ਜਦੋਂ ਜੰਗਲਾਂ 'ਚ ਰਹੇ, ਸਾਡੇ ਕੋਲ ਛੋਲੇ ਦੀ ਇੱਕ ਲੱਪ ਹੁੰਦੀ ਸੀਗੀ, ਉਦੋਂ ਨਹੀਂ ਮੁੱਕੇ ਹੈਂ। ਹਾਂ, ਬਦਮਾਨੀਆਂ ਜਿੰਨੀਆਂ ਮਰਜ਼ੀ ਘੋਟ ਦਿਓ, ਜੋ ਮਰਜ਼ੀ ਕਰੋ, ਸਾਨੂੰ ਆਹ ਮਾਰ ਦੂ, ਸਾਨੂੰ ਆਹ ਮਾਰ ਦੂ, ਠੀਕ ਹੈ, ਸਾਰਾ ਕੁਝ। ਹੁਣ ਕਿਸਾਨ ਤੇ ਇਲਜ਼ਾਮ ਲੱਗਦਾ ਪਿਆ ਜੀ ਇਹ ਪਾਣੀ ਮੁਕਾ ਦੇਣਗੇ। ਇਹ ਧਰਤੀ ਪੰਜਾਬ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਆ ਲੱਖ ਸੈਦਾਂ ਤੁਰੇ ਫਿਰਦੇ ਇੱਥੇ, ਇੱਥੇ ਕੁਝ ਨਹੀਂ ਮੁੱਕਣਾ ਹੈਗਾ, ਕਿਉਂਕਿ ਇਹ ਧਰਤੀ ਆ ਖਾਲਸੇ ਦੀ ਜਨਮ ਭੂਮੀ। ਇੱਥੇ ਖਾਲਸੇ ਦਾ ਰਾਜ ਆਉਣਾ ਤੇ ਆਉਣਾ, ਇਹ ਨਿਸ਼ੰਗ ਹੈ ਦੁਨੀਆ ਦੇ ਉੱਤੇ, ਚਿੱਟੀ ਲਕੀਰ ਵਗੀ ਵੀ ਆ। ਪਰ ਹਾਂ, ਜਿਹੜੇ ਆ ਕੋਕੜੂ ਤੁਰੇ ਫਿਰਦੇ ਆ, ਜਿਹੜੇ ਆਕੀ ਤੁਰੇ ਫਿਰਦੇ ਆ, ਇਹਦੇ ਵੀ ਟਿਕਾਣੇ ਤੁਹਾਨੂੰ ਪਤਾ ਲੱਗ ਜਾਣੇ ਆ। ਜਿਹੜੇ ਆਪਣੇ ਨੂੰ ਦਿਖਾਉਂਦੇ ਸ਼ੀਸ਼ੇ ਮੂਹਰੇ ਖੜ੍ਹ ਕੇ ਕਿ ਸਭ ਤੋਂ ਵੱਡਾ ਪੰਥ ਕੋਈ ਨਹੀਂਗਾ, ਆਪੇ ਹੀ ਪੰਥ ਬਣੇ ਵੇ ਆ, ਆਪੋ ਆਪਣੇ ਪੰਥ ਲੈ ਕੇ ਤੁਰੇ ਫਿਰਦੇ ਆ। ਤੇ ਜਿੱਦਣ ਉਸ ਪੰਥ ਵਿੱਚ ਸ਼ਾਮਲ ਹੋਏ ਜਿਹੜਾ ਪੰਥ ਸਾਨੂੰ ਬਾਜਾਂ ਵਾਲਾ ਗੁਰੂ ਦੇ ਕੇ ਗਿਆ, ਜਿਹਦੀ ਗਵਾਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਦਿੱਤੀ, ਜਿਹਦੀ ਗਵਾਹੀ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ ਆ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨੋ, ਸੁਣੋ ਤੇ ਤੁਹਾਨੂੰ ਗਵਾਹੀ ਮਿਲੂਗੀ। ਅਸੀਂ ਤਾਂ ਹਜੇ ਤੁਰੇ ਫਿਰਦੇ ਇਹਨਾਂ ਦੇ ਮਗਰ ਵੀ ਆਹ ਫਲਾਨਾ ਜੀ ਇਹ ਪੰਥ ਦਾ ਨਵਾਂ ਠੇਕੇਦਾਰ ਆ, ਆਹ ਨਵਾਂ ਲੰਬੜਦਾਰ ਆ ਗਿਆ, ਆਹ ਫਲਾਨਾ ਫਲਾਨਾ ਪੰਥ ਆ ਗਿਆ ਜੀ। ਕਿੰਨੇ ਪੰਥ ਪੰਜਾਬ ਦੇ ਵਿੱਚ ਆ, ਪਰ ਜਿਹੜੇ ਅਸਲੀ ਪੰਥ ਆ ਉਹ ਤਾਂ ਪਤਾ ਨਹੀਂ ਕਿਤੇ ਭੋਰਿਆਂ 'ਚ ਬੈਠੇ ਆ ਗੁਰੂ ਤੇਗ ਬਹਾਦਰ ਨੂੰ ਹੈਂ। ਜਦੋਂ ਨਿਕਲਣਗੇ ਉਹ ਤੇ ਉਦੋਂ ਦੱਸਣਗੇ ਆ ਕੇ ਵੀ ਖਾਲਸਾ ਸੀ ਕੀ ਤੇ ਖਾਲਸਾ ਹੈ ਕੀ। ਗੋਰੇ ਬਾਈ ਸਤਿ ਸ਼੍ਰੀ ਅਕਾਲ। ਸੋ ਗਲਤੀ ਗੁਸਤਾਖੀ ਮਾਫ ਕਰੋ ਜੋ, ਪਰ ਉਹਨਾਂ ਲੋਕਾਂ ਨੂੰ ਮੈਂ ਫੇਰ ਲਾਹਨਤ ਹੀ ਲਾਹਨਤ ਹੀ ਆ ਮੇਰੇ ਕੋਲ ਤਾਂ, ਕਿਉਂਕਿ ਹੁਣ ਕੋਈ ਪਿਆਰ ਵਾਲੀ ਸਤਿਕਾਰ ਵਾਲੀ ਗੱਲ ਤਾਂ ਰਹਿ ਨਹੀਂ ਗਈ ਹੁਣ। ਵੀ ਜੇ ਤੁਸੀਂ ਆਪਣੇ ਭਰਾ ਨਾਲ ਖੜੇ ਹੁੰਦੇ ਜਾ ਕੇ ਉੱਥੇ ਉਹਦੇ ਹੱਥ ਨਾਲ ਹੱਥ ਫੜਿਆ ਹੁੰਦਾ ਵੀ ਸ਼ੇਰਾ ਕੋਈ ਗੱਲ ਨਹੀਂ, punjabi ਅਸੀਂ ਹੈਗੇ ਆ, ਲੈ ਹੁਣ ਆਵੇ ਕੋਈ ਤੇਰੇ ਨੇੜੇ, ਤਾਂ ਫੇਰ ਤਾਂ ਮੈਨੂੰ ਸਵਾਲ ਵਾਲੀ ਗੱਲ ਆਉਂਦੀ ਕਿ ਹਾਂ ਬਈ ਸਵਾਦ ਆਇਆ ਯਾਰ। ਹੁਣ ਇੱਥੇ ਕਹੀਏ ਤੂੰ ਨਹੀਂ ਗਿਆ। ਭਰਾਵੋ, ਜਿਨ੍ਹਾਂ ਦੇ ਕੋਲੇ ਅਹੁਦੇ ਆ, ਜਿਨ੍ਹਾਂ ਕੋਲੇ ਪਾਵਰਾਂ ਆ, ਜਿਨ੍ਹਾਂ ਕੋਲੇ ਸਰਕਾਰਾਂ ਦੇ ਪਹੁੰਚ ਆ, ਜਦੋਂ ਬਈ ਉਹ ਕੁਝ ਨਹੀਂ ਕਰਦੇ ਤੇ ਮੇਰੇ ਕਦੇ ਕੀ ਕਰ ਲੂਗਾ ਜਾ ਕੇ? ਜਿੱਥੇ ਉਹ ਇੱਕ ਬੈੱਡ ਤੇ ਪਿਆ ਭਰਾ, ਦੂਜੇ ਤੇ ਮੈਂ ਪੈ ਜਾਊਂਗਾ। ਮੈਂ ਪਹਿਲਾਂ ਆਪਣੀ ਦੱਸ ਦੇਣਾ ਹਾਲਾਤ। ਜਿੱਦਣ ਕਦੇ ਸੱਚੇ ਪਾਤਸ਼ਾਹ ਕਿੰਨੇ ਬੰਦੇ ਨੂੰ ਸੋਚਿਆ ਯਾਰ ਕਿ ਇਹ ਬੰਦਾ ਪਾਵਰ 'ਚ ਆ ਜਾਵੇ, ਇਹ ਸਾਡੀ ਗੱਲ ਕਰੂ, ਇਹ ਕੌਮ ਦੀ ਗੱਲ ਕਰੂਗਾ, ਹੈਂ। ਤੇ ਦੇਖੋ ਬਾਅਦ 'ਚ ਬਿਆਨ ਕਿੱਦਾਂ ਦੇ ਆ ਜਾਂਦੇ ਆ, ਬਾਅਦ 'ਚ ਵੀਡੀਓ ਕਿੱਦਾਂ ਦੀਆਂ ਆ ਜਾਂਦੀਆਂ ਆ। ਤੇ ਫਿਰ ਤਾਂ ਮਨ ਆਪਦੇ ਮੂੰਹ ਦੇ ਸੋਚੀ ਦਾ ਚਪੇੜਾ ਮਾਰ ਕੇ ਮਨਾ ਵੀ ਇਹਦਾ ਗੁਰੂ ਸਾਹਿਬ ਵੀ ਕੋਈ ਰਾਹ ਵਿਖਾਉਣ ਆ ਕੇ ਤੇ ਵਿਖਾਉਣ। ਹੁਣ ਤਾਂ ਸਾਡੀ ਕੌਮ ਨੇ ਨਵੇਂ ਤੇ ਫੜ ਲਏ ਢਕਵੰਜ, ਅੱਧੀ ਫੋਟੋ ਕੱਟ ਲਓ, ਅੱਧੀ ਫੋਟੋ ਇੱਧਰੋਂ ਲਾ ਲਓ।
ਇੱਦਾਂ ਦਾ ਕਿਰਦਾਰ ਨਹੀਂ ਬਣਦੇਗੀ, ਇਹ ਕਿਰਦਾਰ ਤਾਂ ਬਣਾਇਆ ਬਣਨੇ ਆ। ਜੇ ਤਸਵੀਰ ਡਰਾਉਂਦੀ ਹੈ ਨਾ ਬਾਬੇ ਦੀ, ਤੇ ਕਿਸੇ ਗੱਲ ਤੇ ਡਰਾਉਂਦੀ ਆ, ਕਿਸੇ ਕਿਰਦਾਰ ਤੇ ਡਰਾਉਂਦੀ ਆ ਬਾਈ। ਸੋ ਜਿਉਂਦੇ ਵਸਦੇ ਰਹੋ, ਮਾਲਕ ਤੁਹਾਨੂੰ ਖੁਸ਼ ਰੱਖੇ। ਬਸ ਮੇਰੀ ਤਾਂ ਇਹੀ ਅਰਦਾਸ ਬੇਨਤੀ ਆ ਕਿ ਜਾਂ ਤਾਂ ਫਿਰ ਗੁਰੂ ਸਾਹਿਬ ਕਿਰਪਾ ਕਰ ਹੈਂ ਆਪਣੇ ਪੰਥ ਦਾ ਕੋਈ ਉਹ ਜਿਹਾ ਭੇਜ ਲੰਬੜਦਾਰ ਵੀ ਤੇਰੇ ਹੱਥ ਦੇ ਫਿਰਦੇ ਲਗਾੜੇ, ਇਹਨਾਂ ਦਾ ਕੋਈ ਨਾ ਕੋਈ ਕਰ ਰਾਹ ਸਾਫ਼, ਤੇ ਨਹੀਂ ਕੌਮ ਨੂੰ ਸ਼ੀਸ਼ਾ ਵਿਖਾ ਦੇ ਕਿ ਇਹ ਸਭ ਕੁਰਸੀਆਂ ਵਾਲੇ, ਅਹੁਦਿਆਂ ਵਾਲੇ ਬਸ ਇੱਥੋਂ ਤੱਕ ਹੀ ਆ, ਇਹ ਕੌਮ ਦੀ ਗੱਲ, ਕੌਮ ਦੀ ਅਗਵਾਈ ਨਹੀਂ ਕਰ ਸਕਦੇ। ਹਜੇ ਕਹਿੰਦੇ ਸਾਨੂੰ ਸਾਰਾ ਕੌਮ ਦੇ ਦਿਓ ਜੀ, ਹੈਂ ਸ਼੍ਰੋਮਣੀ ਕਮੇਟੀ ਵੀ ਸਾਨੂੰ ਫੜਾ ਦਿਓ ਜੀ, ਸ਼੍ਰੋਮਣੀ ਅਕਾਲੀ ਦਲ ਵੀ ਸਾਨੂੰ ਫੜਾ ਦਿਓ। ਉਹ ਤੁਹਾਡੇ ਗਲੇ ਤਾਂ ਹੁਣ ਬੰਦ ਹੋ ਗਏ ਆ, ਹੈਂ ਹਜੇ ਤਾਂ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਬਿਆਨ ਨਹੀਂ ਹਜੇ ਤਾਂ ਕੋਈ ਵੀ। ਜੇ ਸਭ ਕੁਝ ਤੁਹਾਨੂੰ ਸੰਭਾਲ ਦਈਏ ਤੇ ਫੇਰ ਪਤਾ ਨਹੀਂ ਕੀ ਕਰੋਗੇ ਫਿਰ ਤਾਂ ਬਾਈ। ਜੋਦੇ ਬਈ ਸਤਿ ਸ਼੍ਰੀ ਅਕਾਲ, ਸੰਸਦ ਸਤਿ ਸ਼੍ਰੀ ਅਕਾਲ। ਸੋ ਭਰਾਵੋ ਜਿਉਂਦੇ ਵਸਦੇ ਰਹੋ, ਪਰ ਆਪਣੇ ਲੋਕਾਂ ਵਾਸਤੇ ਤੁਸੀਂ ਜ਼ਰੂਰ ਬੋਲਦੇ ਰਿਹਾ ਕਰੋ, ਲੜਦੇ ਰਿਹਾ ਕਰੋ, ਕਿਉਂਕਿ ਇਹਨਾਂ ਨੇ ਕੁਝ ਨਹੀਂ ਕਰਨਾ। ਇਹਨੂੰ ਜਦ ਤੱਕ ਸ਼ਰਮ ਨਹੀਂ ਪੈਂਦੀ, ਲਾਹਨਤਾਂ ਨਹੀਂ ਪੈਂਦੀਆਂ, ਇਹ ਤਦ ਤੱਕ ਬਿਆਨ ਨਹੀਂ ਦਿੰਦੇ। ਇਹ ਇਹ ਇੰਨੇ ਢੀਠ ਚਮੜੀ ਦੇ ਲੀਡਰ ਆ ਇਹ। ਪਰ ਜੇ ਤੁਸੀਂ ਲਾਹਨਤਾਂ ਪਾਓਗੇ ਇਹ ਜ਼ਰੂਰ ਬੋਲਣਗੇ। ਹਾਂ, ਸਿੱਖਾਂ ਵਾਸਤੇ ਬੋਲਣਾ ਹੋਵੇ, ਸਾਡੀ ਬਦਖੋਹੀ ਕਰਨੀ ਹੋਵੇ, ਫਿਰ ਰਾਜੇ ਵੜਿੰਗ ਨੂੰ ਮੌਕਾ ਮਿਲ ਜਾਂਦਾ ਆ ਵੀ ਲੈ ਵੀ ਹੁਣ ਦਿੱਲੀ ਦੇ ਐ ਜੁੱਤੀਆਂ ਚੱਟ ਲਈਆਂ ਕਰਾਂ ਦੀ। ਰਾਜਾ ਵੜਿੰਗ ਹੁਣ ਨਹੀਂ ਬੋਲਿਆ ਤੂੰ, ਤੈਨੂੰ ਹੁਣ ਨਹੀਂ ਸ਼ਰਮ ਆਈ ਕਿ ਮੇਰੇ punjabi ਭਰਾ ਕੁੱਟੇ ਗਏ, ਕੋਈ ਕਸੂਰ ਨਹੀਂ ਉਹਨਾਂ ਦਾ। ਇੱਕ ਤਾਂ ਬੰਦਾ ਹੋਣਾ ਵੀ ਉਸ ਲਾਈਨ ਦਾ ਬੰਦਾ ਆ, ਉਸ ਰਾਹ ਦਾ ਬੰਦਾ ਆ, ਫੇਰ ਤਾਂ ਮੰਨੀ ਜਾਵੇ ਗੱਲ ਕਿ ਹਾਂ ਭਾਈ ਇੱਕ ਆਮ ਸਿੱਖ ਬੰਦਾ ਆਪਣੇ ਬੱਚਿਆਂ ਦੇ ਨਾਲ ਕਿਤੇ ਘੁੰਮਣ ਗਿਆ ਯਾਰੋ ਤੇ ਭੀੜ ਖੇਡ ਖੜ ਜੇ ਉੱਥੇ ਹੈਂ। ਸਾਡੀ ਕੌਮ ਇੰਨੀ ਵੀ ਮਾੜੀ ਨਹੀਂ ਗੀ ਕਿ ਇਕੱਲੇ ਦੇ ਇਕੱਲੇ ਤੋਂ ਤਕੜੀ ਮਾਰ ਕੁੱਟ ਖਾ ਲੂਗੀ, ਪਰ ਜਦੋਂ ਇਕੱਲੇ ਨੂੰ ਦਸ ਦਸ ਬੰਦੇ ਪੈ ਜਾਂਦੇ ਆ ਫਿਰ ਬੰਦਾ ਕੀ ਕਰੂਗਾ ਬਾਈ ਉੱਥੇ, ਹੈਂ। ਦੂਜਾ ਸਟੇਟ ਆ ਬਾਈ ਉੱਥੇ, ਉਹ ਕਿੱਧਰ ਨੂੰ ਜਾਵੇ ਬੰਦਾ। ਸੋ ਮੇਰੀ ਤਾਂ ਬੇਨਤੀ ਹੋਈ ਆ ਭਰਾਵੋ ਕਿ ਤਕੜੇ ਹੋ ਕੇ ਲਿਖੋ, ਇਹਨੂੰ ਕੋਈ ਸ਼ਰਮ ਹਯਾ ਆਵੇ, ਕੋਈ ਨਾ ਕੋਈ ਇਹ ਕੋਈ ਇਹ ਜਾਂ ਕੋਈ ਬਰਾਊਨ ਟਾਸਕ ਫੋਰਸ ਜਿਹੜੀ ਇੱਥੇ ਸਾਡੇ ਤੇ ਲੜਦੀ ਆ, ਗਾਂਹ ਜਾ ਕੇ ਵੀ ਲੜਿਆ ਕਰੇ। ਕੋਈ ਕਿਸੇ ਨੂੰ ਰਾਸ਼ਟਰਪਤੀ ਨੂੰ ਮਿਲੋ, ਕਿਸੇ ਨੂੰ ਕੋਈ। ਹੁਣ ਹੁਣ ਬੰਦੀ ਸਿੰਘਾਂ ਦੀ ਗੱਲ ਸੀਗੀ, ਆ ਪੰਜ ਸਾਲ ਬਹੁਤ ਰੌਲਾ ਪਿਆ, ਬੰਦੀ ਸਿੰਘਾਂ ਦੀ ਗੱਲ ਕਰਾਂ, ਕੌਣ ਗੱਲ ਕਰਦਾ ਯਾਰ? ਇੱਥੇ ਸਿਰ ਪਾਟੇ ਜਾ ਰਹੇ ਆ, ਹੈਂ, ਲੋਕ ਧੱਕੇ ਨਾਲ ਖਾਲਿਸਤਾਨੀ ਬਣਾਏ ਜਾ ਰਹੇ ਆ, ਉਹਦੀ ਜਿਹੜੀ ਗੱਲ ਹੀ ਕੋਈ ਨਹੀਂ ਕਰਦਾ ਬਾਈ। ਤੇ ਬਾਈ ਫਿਰ ਗੱਲ ਕਰੂ ਕੌਣ? ਤੁਸੀਂ ਇਹ ਦੱਸੋ ਗੱਲ। ਜੇ ਆਪਣੇ ਲੋਕ ਜੇ ਚੁਣੇ ਲੋਕਾਂ ਨੇ ਨਹੀਂ ਕਰਨੀ ਗੀ, ਹਜੇ ਕੱਲ੍ਹ ਪਰਸੋਂ ਲੋਕਾਂ ਨੇ ਪਾਵਰ ਦਿੱਤੀ ਹੈ ਇਹਨਾਂ ਨੂੰ, ਤਾਕਤ ਦਿੱਤੀ ਇਹਨਾਂ ਲੋਕਾਂ ਨੂੰ, ਤੇ ਜੇ ਬਈ ਇਹ ਨਹੀਂ ਕਰਨਗੇ ਫਿਰ ਹੋਰ ਕੌਣ ਗੱਲ ਕਰੂਗਾ ਯਾਰ? ਸੋ ਜਿਉਂਦੇ ਵਸਦੇ ਰਹੋ, ਬਸ ਦਿਲ ਦੀਆਂ ਉਹਦੇ ਕੋਲ ਭਾਵਨਾਵਾਂ ਜਜ਼ਬਾਤ ਹੀ ਆ, ਕਿਉਂਕਿ ਜਿੰਨੇ ਕੁ ਜੋਗੇ ਹੈਗੇ ਆ ਬਾਈ ਆਪਾਂ ਤਾਂ ਇਹੀ ਕਹਿੰਦੇ ਆ ਵੀ ਜਾਂ ਤਾਂ ਹੁਣ ਮੇਰੇ ਤੇ ਵੀ ਠਕਵਾਓ ਪਰਚਾ, ਠੀਕ ਹੈ। ਉਹ ਜਿਵੇਂ ਉਹ ਮੁੰਡਾ ਸਿੱਟਿਆ ਉਹ ਫਾਜ਼ਿਲਕਾ ਵਾਲਾ ਵਿਚਾਰਾ ਹੈ, ਹੁਣ ਦੇਖੋ ਉਹ ਬੰਦਾ ਕਿੰਨਾ ਲੜਿਆ, ਤੇ ਉਹ ਜਿਹੜੇ ਦੂਜੇ ਸੱਜਣ ਬੈਠੇ ਆ ਉਹ ਕਹਿੰਦੇ ਅਸੀਂ ਤਾਂ ਬਾਹਰਲੇ ਮੁਲਕ ਆਏ ਆ ਜੀ, ਅਸੀਂ ਤਾਂ ਵੀਡੀਓ ਪਾ ਸਕਦੇ ਆ, ਅਸੀਂ ਜੀ ਫਲਾਣੇ ਪੁਲਿਸ ਨੂੰ ਫੋਨ ਲਾਇਆ। ਬਾਈ ਤੁਸੀਂ ਤੁਹਾਡੇ ਜੇ ਫੋਨ ਕੰਮ ਕਰਦੇ ਹੁੰਦੇ ਤੁਸੀਂ ਆਪਣੇ ਮੌਕੇ ਨਾਲ ਵਰਤ ਲੈਂਦੇ ਯਾਰ ਬਾਈ, ਹੈਂ ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਹੋਣਗੇ ਬਾਈ? ਤਗੜਾ ਜਿਹਾ ਕੁੱਟ ਖਾ, ਠੀਕ ਹੈ ਨਾ? ਕਿਉਂਕਿ ਭਰਾਵੋ, ਇੱਕ ਗੱਲ ਸਮਝੋ, ਜਦੋਂ ਮੂੰਹ ਤੋਂ ਬੋਲਦੇ ਆ ਇੰਨਾ ਤਾਂ ਬੋਲੋ ਕਿ ਜਿਹੜਾ ਤੁਹਾਨੂੰ ਆਪਣੀ ਸ਼ਰਮ ਨਾ ਮਹਿਸੂਸ ਨਾ ਹੋਵੇ, ਬਾਅਦ ਵਿੱਚ ਤੁਸੀਂ ਸ਼ਰਮਿੰਦੇ ਨਾ ਹੋਵੋ। ਪੁਲਿਸ ਵਾਲੇ ਵੀ ਆਪਣੇ ਆ, ਜਿਹੜੇ ਇਹ ਚੁਣੇ ਲੋਕ ਇਹ ਵੀ ਆਪਣੇ ਆ, ਜਿਹੜੇ ਤੁਹਾਡੇ ਛਿੱਤਰ ਪਾਉਣੇ ਜਿਨ੍ਹਾਂ ਨੇ ਤੁਹਾਡੇ ਤੇ ਪਰਚੇ ਪਾਉਣੇ ਆ ਉਹ ਵੀ ਆਪਣੇ ਹੀ ਆ। ਹਾਂ, ਇਹ ਤੁਹਾਨੂੰ ਜਵਾਬ ਨਹੀਂ ਦੇ ਸਕਦੇ, ਤੁਹਾਡੀ ਗੱਲ ਦਾ ਜਵਾਬ ਨਹੀਂ ਦੇ ਸਕਦੇ, ਤੁਹਾਡੇ ਵਾਸਤੇ ਆਵਾਜ਼ ਚੱਕ ਨਹੀਂ ਸਕਦੇਗੇ, ਪਰ ਤੁਹਾਡੀ ਆਵਾਜ਼ ਘੁੱਟਣ ਵਾਸਤੇ, ਤੁਹਾਡੀ ਆਵਾਜ਼ ਦਬਾਉਣ ਵਾਸਤੇ ਜਿੱਥੋਂ ਤੱਕ ਜਾ ਸਕਦੇ ਆ ਉੱਥੋਂ ਤੱਕ ਜਾਣਗੇ। ਜੇ ਜ਼ਿਆਦਾ ਬੋਲੋਗੇ ਗਾਲਾਂ ਕੱਢਣਗੇ, ਨਹੀਂ ਫਿਰ ਥੋੜ੍ਹੀਆਂ ਫੋਟੋ ਐਡ ਕਰਨਗੇ, ਫਿਰ ਨਹੀਂ ਰੁਕੇ, ਫਿਰ ਧੀਆਂ ਭੈਣਾਂ ਬੱਚੇ ਵਿੱਚ ਲੈ ਕੇ ਆਉਣਗੇ। ਜੇ ਫਿਰ ਵੀ ਨਹੀਂ ਹਟੋਗੇ ਤਾਂ ਫਿਰ ਇਹ ਜਾ ਕੇ ਉੱਥੇ ਝੂਠੀਆਂ ਕਰਕੇ ਮੁਖਬਰੀਆਂ ਫਿਰ ਪਰਚੇ ਪਾਉਣਗੇ, ਫਿਰ ਭਾਈ ਅਵਤਾਰ ਸਿੰਘ ਖੰਡੇ ਵਾਂਗੂ ਹੈਂ ਫਿਰ ਬਾਈ ਇਹ ਸ਼ਹੀਦੀਆਂ ਕਰਵਾਉਣਗੇ। ਉਹ ਸੰਧੂ ਸਾਹਿਬ, ਇੱਥੇ ਬਾਈ ਕੋਈ ਨਹੀਂ ਪੁੱਛਦਾ, ਠੀਕ ਹੈ ਨਾ? ਇੱਥੇ ਤਾਂ ਆਪਣੀਆਂ ਬਣੀਆਂ ਆਪ ਹੀ ਕੱਟਣੀਆਂ ਪੈਣੀਆਂ। ਪਰ ਸਾਡੀ ਕੌਮ, ਕਿਉਂਕਿ ਹਜੇ ਤਾਂ ਹਜੇ ਤਾਂ ਕੋਈ ਬੋਲਦੇ ਇੱਕ ਦੋ ਚਾਰ ਸਾਡੇ ਵਾਸਤੇ, ਜਿੱਦਣ ਕੋਈ ਨਾ ਬਚਾ ਸਾਡੇ ਬੋਲਣ ਵਾਸਤੇ ਨਾ, ਫੇਰ ਵੇਖਾਂਗੇ, ਪਤਾ ਉੱਦਾਂ ਲੱਗਣਾ ਜੋ ਸਾਰੇ ਜਿਵੇਂ ਹੁਣ ਤਮਾਸ਼ੇ ਵੀ ਬਣੇ ਵੇ ਆ। ਕਿਹਦੇ ਪਈਆਂ? ਉਹ ਮੁੰਡੇ ਦੇ ਪਈਆਂ ਹਰਿਆਣੇ ਵਾਲੇ ਦੇ। ਕਿਹਦੇ ਪਈਆਂ? ਉਹ ਪਈਆਂ ਬਿਹਾਰ ਵਾਲੇ ਭਰਾ ਦੇ। ਕਿਹਦੇ ਪਈਆਂ? ਇੱਕ ਐਨ ਆਰ ਆਈ ਆਇਆ ਸੀਗਾ, ਉਹਦੇ ਪਈਆਂ ਹਿਮਾਚਲ ਦੇ ਵਿੱਚ। ਠੀਕ ਹੈ ਨਾ ਬਾਈ? ਇਹ ਤਾਂ ਹੁਣ ਇਹ ਤਮਾਸ਼ਾ ਵੇਖਣ ਤੇ ਲੱਗੇ ਵੇ ਆ, ਹੋਰ ਕੁਛ ਵੀ ਨਹੀਂ ਹੈਗਾ। ਉਹਦੇ ਚੰਗਾ ਇਹ ਬੋਲਦੇ ਆ, ਇਹ ਤੰਗ ਕਰਦੇ ਸਾਨੂੰ, ਤੇ ਠੀਕ ਆ ਭਾਈ ਕਟਵਾਓ ਫਿਰ। ਆਪਣੇ ਬੰਦੇ ਆ ਜੀ, ਆਪਣੀ ਕੌਮ, ਆਪਣੇ ਲੋਕ ਇੱਥੋਂ ਤੱਕ ਰੁਤਬਾ ਰੱਖਦੇ, ਇੱਥੋਂ ਤੱਕ ਪਹੁੰਚ ਰੱਖਦੇ ਆ। ਇੱਕ ਬਿਆਨ ਸਾਡਾ ਜਥੇਦਾਰ ਦੇਵੇ, ਇੱਕ ਬਿਆਨ ਦੇਵੇ ਕਮੇਟੀ ਦਾ ਪ੍ਰਧਾਨ, ਤੇ ਦਿੱਲੀ ਦੀਆਂ ਚੂਲਾਂ ਹਿਲਦੀਆਂ। ਪਰ ਹੁਣ ਕਿਰਦਾਰ ਲਈਏ ਕਿੱਥੋਂ? ਸੋ ਗਲਤੀ ਗੁਸਤਾਖੀ ਦੀ ਮਾਫੀ ਦਿਓ, ਇਹਨਾਂ ਨੂੰ ਪਾਓ ਲਾਹਨਤਾਂ। ਜੋ ਲਿਖੋਗੇ ਨਾ ਬਾਈ, ਜੇ ਤੁਸੀਂ ਅੱਜ ਲਿਖੋ, ਅੱਜ ਸ਼ਾਮ ਤੱਕ ਤੇ ਸਵੇਰ ਤੱਕ ਤੁਸੀਂ ਵੇਖੋ ਫੇਸਬੁੱਕ ਭਰੀ ਪਈ ਹੋਊਗੀ ਬਿਆਨਾਂ ਦੇ ਨਾਲ। ਇਹ ਲੋਕ ਡੰਡੇ ਨਾਲ ਚੱਲਦੇ ਆ, ਇਹ ਲੋਕ ਲਾਹਨਤਾਂ ਨਾਲ ਚੱਲਦੇ ਬਾਈ। ਦੇਖੋ ਨਾ, ਤੁਸੀਂ ਭਲੇ ਮਾਨਸੀ ਨਾਲ ਚੱਲੋਗੇ ਵੀ ਇਹਨਾਂ ਨੂੰ ਬਚਾਉਣਾ ਜਿਤਾ ਤੇ ਆਖਣੀ ਇਹ ਚੱਲ ਪੈਣੇ ਆ, ਇਹ ਨਹੀਂ ਚੱਲਣੇ ਬਾਈ। ਜਦੋਂ ਗੁੱਟ ਫੜ ਕੇ, ਬਾਂਹ ਫੜ ਫੜ ਕੇ ਰੋਕਿਆ ਲੋਕਾਂ ਨੇ ਕਿ ਬੋਲੇ ਕਿਉਂ ਨਹੀਂ, ਕੀ ਗੱਲ ਹੋਈ ਆ, ਠੀਕ ਹੈ ਨਾ, ਫੇਰ ਬੋਲਣਗੇ ਵੀਰੋ ਇਹ। ਤੁਸੀਂ ਅੱਜ ਹੀ ਤਜਰਬਾ ਦੇਖ ਲਓ, ਤੁਸੀਂ ਹੁਣੇ ਅੱਜ ਤੋਂ ਅੱਕ ਕੇ ਪੋਸਟ ਪਾਓ, ਪੁੱਛੋ ਇਹਨਾਂ ਲੋਕਾਂ ਨੂੰ ਜਿਹੜੇ ਜ਼ਿੰਮੇਵਾਰ ਕੌਮ ਦੇ ਵੀ ਕਿਉਂ ਨਹੀਂ ਬੋਲਦੇ ਗੇ, ਤੇ ਸਵੇਰ ਤੱਕ ਸਾਰੇ ਹੀ ਸੱਦ ਕੇ ਪੱਤਰਕਾਰਾਂ ਨੂੰ ਤੇ ਤੁਹਾਨੂੰ ਦਿਖਾ ਦੂੰਗਾ ਇੰਟਰਵਿਊ ਦਿੰਦੇ, ਬਿਆਨ ਦਿੰਦੇ। ਤੇ ਮੈਂ ਦੇਖ ਲਿਆ ਇਸ ਲੋਕਾਂ ਦਾ ਵੀ ਹਾਂ ਕੋਈ ਸਾਨੂੰ ਕਵੇ ਆ ਕੇ ਸਾਡੇ ਤਰਲੇ ਕਰੇ ਵੀ ਤੁਹਾਡੇ ਬਿਨਾਂ ਨਹੀਂ ਬਚਦੇ, ਤੇ ਸਾਡੀ ਬਚ ਕੇ ਵੀ ਦੇਖੋ, ਅਸੀਂ ਉਹ ਲੋਕ ਹਰ ਵਾਰੀ ਚੁਣ ਲੈਂਦੇ ਆ, ਸੋਚ ਕੇ ਚੰਗੇ ਚੁਣਦੇ ਆ, ਪਰ ਨਿਕਲ ਫਿਰ ਉਹੀ ਉਹਨਾਂ ਵਿੱਚੋਂ ਜਾਂਦੇ। ਕਰੀਏ ਦੱਸੋ ਕੀ ਭਰਾਵੋ, ਕਿਸੇ ਨੂੰ ਕੀ ਦੋਸ਼ ਦੇਣਾ ਆ, ਕਿਉਂਕਿ ਬਟਨ ਦਾ ਆਪਾਂ ਆਪ ਹੀ ਨੱਪੇ ਆ ਯਾਰ, ਹੁਣ ਮੈਂ ਕਿਸੇ ਨੂੰ ਕੀ ਕਹਿਦਾ ਆ, ਠੀਕ ਹੈ ਨਾ ਬਾਈ? ਸੋ ਤੁਸੀਂ ਸਾਰੀ ਗੱਲ ਸਮਝਦੇ ਆ ਯਾਰ ਕਿ ਇਹ ਨਹੀਂ ਆ ਨਹੀਂ ਵੀ ਮੈਂ ਨਹੀਂ ਡਾਇਰੈਕਟਲੀ ਬੋਲਦਾ, ਤੁਸੀਂ ਸਮਝਦੇ ਨਹੀਂਗੇ। ਪਰ ਕਿਸੇ ਨੂੰ ਕੀ ਕਹੀਏ, ਕਿਉਂਕਿ ਕਿਸੇ ਨੂੰ ਕੌਮ ਦੀ ਗੱਲ ਜਿਹਦੇ ਪਹਿਲਾਂ ਚੇਤੇ ਸੀ ਵੋਟਾਂ ਤੋਂ ਪਹਿਲਾਂ ਕਿ ਕੌਮ ਦੀ ਗੱਲ ਕਰਨੀ ਆ, ਪੰਥ ਦੀ ਗੱਲ ਕਰਨੀ ਆ, ਗੁਰੂ ਗ੍ਰੰਥ ਦੀ ਗੱਲ ਕਰਨੀ ਆ, ਸ਼ਹੀਦਾਂ ਸਿੰਘਾਂ ਦੀ ਗੱਲ ਕਰਨੀ ਆ, ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਕਿਸਾਨਾਂ ਦੀ ਗੱਲ ਕਰਨੀ ਆ, ਸਾਡੀਆਂ ਫਸਲਾਂ ਦੀ ਗੱਲ ਕਰਨੀ ਆ, ਸਾਡੇ ਪਾਣੀ ਦੀ ਗੱਲ ਕਰਨੀ ਆ, ਜਵਾਨੀ ਦੀ ਗੱਲ ਕਰਨੀ ਆ, ਜਦੋਂ ਇਹ ਚੇਤੇ ਸੀ ਇੱਕ ਜੂਨ ਤੱਕ, ਹਜੇ ਪੰਦਰਾਂ ਦਿਨ ਹੀ ਹੋਏ, ਅੱਜ ਤਾਂ ਤਰੀਕ ਹੀ ਪੰਦਰਾਂ ਹਜੇ ਹੋਈ ਆ, ਸਭ ਕੁਝ ਭੁੱਲ ਗਏ ਆਪਾਂ ਨੂੰ। ਆਹੀ ਤਾਂ ਬਿਆਨ ਦੇਣੇ ਹੁੰਦੇ, ਆਹੀ ਤਾਂ ਮੌਕਾ ਨਾ ਖੜਨਾ ਕੌਮ ਦੇ ਨਾਲ, ਪਰ ਇੱਥੇ ਨਹੀਂ ਖੜੇ ਜਦੋਂ ਤੇ ਗਾਂਹ ਕੇ ਲੱਲੇ ਲਾ ਦੋ ਦਿੱਲੀ ਜਾ ਕੇ। ਜਿਹੜੇ ਪੰਜਾਬ 'ਚ ਨਹੀਂ ਬੋਲ ਸਕਦੇ, ਉਹ ਦਿੱਲੀ ਕਿੱਥੇ ਬੋਲੇ ਬਾਈ ਉਹਨਾਂ ਪੰਜ ਸੌ ਚਾਲੀਆਂ ਦੇ ਵਿੱਚ ਜਾ ਕੇ। ਸੋ ਜਿਉਂਦੇ ਵਸਦੇ ਰਹੋ ਭਰਾਵੋ।